ਅੱਜ ਨਾ ਮੈਂ ਮੁਕਤਸਰ ਸਾਹਿਬ ਦੇ ਉਸ ਏਰੀਏ ਦੇ ਵਿੱਚ ਖੜਾ ਹਾਂ ਜਿੱਥੇ ਸਿੱਧੀ ਬਿਜਾਈ ਦੀ ਸ਼ੁਰੂਆਤ ਹੁੰਦੀ ਹੈ। ਬਾਈ ਰਵਿੰਦਰ ਸਿੰਘ ਹੁਣੀ ਉਹ ਬੰਦੇ ਆ ਵੀ ਜਿਹੜੇ ਇਸ ਨੂੰ ਹੌਸਲੇ ਨਾਲ ਹੱਥ ਪਾਉਂਦੇ ਆ ਕਿ ਭਾਈ ਮੈਂ ਕਰਦਾ ਸ਼ੁਰੂਆਤ। ਤੇ ਅੱਜ ਮੁਕਤਸਰ ਜ਼ਿਲ੍ਹਾ ਪੂਰੇ ਪੰਜਾਬ ਦੇ ਵਿੱਚੋਂ ਆਪਾਂ ਕਹਿ ਲਈਏ ਕਿ ਸਭ ਤੋਂ ਜ਼ਿਆਦਾ ਸਿੱਧੀ ਬਿਜਾਈ ਕਰਦਾ, ਤੇ ਆਪਣੇ ਨਾਲ ਉਹ ਬੰਦੇ ਖੜੇ ਜਿਨ੍ਹਾਂ ਨੇ ਐਕਸਪੈਰੀਮੈਂਟ ਕੀਤੇ ਆ। ਆਪਾਂ ਅੱਜ ਡਿਸਕਸ਼ਨ ਕਰਾਂਗੇ ਕਿਸਾਨਾਂ ਲਈ ਇਹ ਕਿ ਅਗਲੇ ਸਾਲ ਜੇ ਉਹਨਾਂ ਨੇ ਸਿੱਧੀ ਬਿਜਾਈ ਕਰਨੀ ਹੈ ਤਾਂ ਕਿਸ ਤਰ੍ਹਾਂ ਦੀ ਸਿੱਧੀ ਬਿਜਾਈ ਹੈ ਜਿਹੜੀ ਉਹ ਕਾਮਯਾਬ ਆ, ਕਿਸ ਤਰ੍ਹਾਂ ਦੀ ਹੈ ਜਿਹੜੀ ਫੇਲ ਆ, ਜੇ ਮਾਰ ਪੈਂਦੀ ਹੈ ਤਾਂ ਕਿੱਥੋਂ ਪੈ ਜਾਂਦੀ ਆ। ਤਾਂ ਆਪਾਂ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਕਰਦੇ ਹਾਂ ਸਵਾਗਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਹੁਣ ਇਹ ਗੱਲ ਤਾਂ ਮੈਨੂੰ ਕਹਿਣ ਨੂੰ ਕੋਈ ਝਿਜਕ ਨਹੀਂ ਕਿ ਇਹ ਕਾਮਯਾਬ ਆ, ਇਹ ਤਾਂ ਹੁਣ ਹੈਗੀ ਆ ਹਨਾ, ਇਹ ਤਾਂ ਹੋ ਚੁੱਕੀ ਆ।
ਬਿਲਕੁਲ ਜੀ, ਹਾਂਜੀ ਬਿਲਕੁਲ।
ਹੁਣ ਮੈਨੂੰ ਐਂ ਦੱਸੋ ਵੀ ਇਹ ਸੁੱਕੇ 'ਚ ਬੀਜ ਕੇ ਜ਼ਿਆਦਾ ਕਾਮਯਾਬ ਆ ਜਾਂ ਗਿੱਲ ਬੱਤਰ ਦੇ ਵਿੱਚ ਕਾਮਯਾਬ ਆ? ਪਹਿਲਾਂ ਮੈਨੂੰ ਇਹ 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 ਗੱਲ ਦੱਸੋ, ਇਹ ਕਲੀਅਰ ਕਰੋ।
ਅਲੱਗ-ਅਲੱਗ ਹੈ ਜੀ, ਅਸੀਂ ਸੁੱਕੇ ਦਾ ਵੀ ਬੀਜਦੇ ਰਹੇ ਹਾਂ, ਪਰ ਜਿਹੜੀ ਇਹ ਸਥਿਤੀ ਹੈ ਵੀ ਜਦੋਂ ਤੁਹਾਡੇ ਬੀਜਣ ਦੇ ਜਿਹੜੇ ਦਿਨ ਹੈ ਉਹਨਾਂ ਦੇ ਵਿੱਚ ਤੁਹਾਡਾ ਮੌਸਮ ਕਿੰਨਾ ਟੈਂਪਰੇਚਰ ਹੈ।
ਹੂੰ ਹੂੰ
ਜੇ ਤੁਹਾਡਾ ਚਾਲੀ ਤੋਂ ਉੱਤੇ ਹੈ ਫਿਰ ਤੁਸੀਂ ਜਿਹੜੀ ਤਰਵੱਤਰ ਬਿਜਾਈ ਚਾਲੀ, ਬਿਆਲੀ, ਪੰਤਾਲੀ ਤਿੱਕਰ ਹੈ ਉਹਨੂੰ ਤੁਸੀਂ ਬਹੁਤ ਘੱਟ ਲੋਕ ਉਸ 'ਚ ਸਾਂਭ ਸਕਣਗੇ ਜਾਂ ਸਫਲ ਹੋ ਸਕਣਗੇ।
ਜੀ ਜੀ ਜੀ।
ਤੇ ਜੇ ਤੁਹਾਡਾ ਮੌਸਮ ਜਿਹੜਾ ਹੈਗਾ ਸੈਂਤੀ ਅਠੱਤੀ ਦੇ ਕਰੀਬ ਹੈਗਾ ਜਿਨ੍ਹਾਂ ਦਿਨਾਂ 'ਚ ਤੁਸੀਂ ਬੀਜ ਰਹੇ ਆ ਤਰਵੱਤਰ, ਤਾਂ ਫੇਰ ਤੁਹਾਡਾ ਜਿਹੜਾ ਉਹ ਉਹਦਾ ਕਾਰਨ ਹੈ ਵੀ ਉਹ ਜਿਹੜਾ ਮੋਇਸਚਰ ਹੁੰਦਾ ਹੈਗਾ ਜਿਹੜਾ ਖੇਤ 'ਚੋਂ ਜਦੋਂ ਲੋ ਵਗਦੀ ਹੈ, ਤਰਵੱਤਰ ਬੀਜਿਆ ਡੂੰਘਾਈ ਘੱਟ ਰੱਖਣੀ ਹੁੰਦੀ ਆ, ਉਹ ਬਹੁਤ ਜਲਦੀ ਲੂਜ਼ ਹੋ ਜਾਂਦਾ ਹੈਗਾ ਤੇ ਉੱਗਣ ਤੋਂ ਪਹਿਲਾਂ ਹੀ ਉਧਰੋਂ ਬੀਜ ਡੂੰਘੂਰ ਚੱਕ ਲੈਂਦਾ, ਉਦੋਂ ਨੂੰ ਅਗਲੇ ਦਿਨ ਨੂੰ ਮੋਇਸਚਰ ਉੱਥੋਂ ਖਤਮ ਹੋ ਜਾਂਦਾ ਤੇ ਬੀਜ ਨੂੰ ਨਮੀ ਨਹੀਂ ਮਿਲਦੀ ਤੇ ਬੀਜ ਖਰਾਬ ਹੋ ਜਾਂਦਾ ਜੇ ਸੈਂਤੀ ਅਠੱਤੀ ਡਿਗਰੀ ਤੇ ਹੀ ਹੈ ਫਿਰ ਤੁਹਾਡੇ ਉਹ ਲੋ ਨਹੀਂ ਵਗੀ ਤਾਂ ਉਹ ਮੋਇਸਚਰ ਬਰਕਰਾਰ ਰਹਿ ਜਾਂਦਾ ਤਾਂ ਤੁਹਾਡਾ ਜਰਮੀਨੇਸ਼ਨ ਇੱਕ ਵਾਰ ਹੋ ਗਿਆ ਫਿਰ ਕੋਈ ਦਿੱਕਤ ਨਹੀਂ।
ਜੀ, ਜੀ। ਜੀ। ਜੀ।
ਜਦੋਂ ਇੱਕ ਵਾਰ 'ਚ ਨਹੀਂ ਹੋ ਪਾਉਂਦਾ ਫਿਰ ਦਿੱਕਤ ਆ ਜਾਂਦੀ ਹੈ। ਤੇ ਦੂਜੇ ਪਾਸੇ ਜਿਹੜਾ ਹੈਗਾ ਪਾਣੀ ਲਾ ਕੇ ਉਗਾਉਣਾ, ਇਹਦੇ 'ਚ ਜਿਹੜਾ ਹੈਗਾ ਇਹਦਾ ਸਕਸੈਸ ਰੇਟ ਤਾਂ ਜ਼ਿਆਦਾ ਹੈ ਪਰ ਇਹਦੇ 'ਚ ਜਿਹੜਾ ਸਿਸਟਮ ਇਹ ਹੈ ਵੀ ਇਹਦੇ 'ਚ ਜਿਹੜਾ ਪੌਦਾ ਜਦੋਂ ਉਹਨੂੰ ਕੋਈ ਚੀਜ਼ ਈਜ਼ੀ ਮਿਲੀ ਜਾਵੇ, ਪਾਣੀ ਵਾਰ-ਵਾਰ ਮਿਲੀ ਜਾਵੇ, ਉਹ ਜੜ੍ਹਾਂ ਨਹੀਂ ਲੰਬੀਆਂ ਲੈ ਜਾਂਦਾ ਗਾ।
ਜੀ, ਜੀ, ਜੀ।
ਜਦੋਂ ਜੜ੍ਹਾਂ ਨਹੀਂ ਲੰਬੀਆਂ ਲੈ ਜਾਂਦਾ ਤਾਂ ਫਿਰ ਉਹਦੇ 'ਚ ਉਹਦੇ ਇੱਕ ਵਾਇਰਸ ਦੀ ਘਾਟ ਆ ਜਾਂਦੀ ਹੈ।
ਜੀ।
ਤੇ ਜਿਹੜਾ ਦੂਜਾ ਹੁੰਦਾ ਸਿੱਧੀ ਬਿਜਾਈ ਵਾਲਾ, ਜਿਹੜਾ ਤਰਵੱਤਰ ਬਿਜਾਈ ਹੈ, ਉਹਦੇ 'ਚ ਜਦੋਂ ਉਹਨੂੰ ਲੋ ਪੈਂਦੀ ਹੈ ਉਹ ਉੱਪਰੋਂ ਵਧਣ ਦੀ ਬਜਾਏ ਪਹਿਲਾਂ ਆਪਦੀਆਂ ਜੜ੍ਹਾਂ ਮਜ਼ਬੂਤ ਕਰਦਾ।
ਜੀ, ਜੀ।
ਜਦੋਂ ਜੜ੍ਹਾਂ ਮਜ਼ਬੂਤ ਕਰਦਾ, ਜਦੋਂ ਇੱਕੀ ਦਿਨਾਂ ਤੋਂ ਪਹਿਲਾਂ ਪਾਣੀ ਲਾਉਣੇ ਫਿਰ ਉਹ ਇੱਕਦਮ ਗਰੋ ਕਰਦਾ ਤੇ ਉਹਦੀਆਂ ਜੜ੍ਹਾਂ ਲੰਬੀਆਂ ਹੁੰਦੀਆਂ, ਉਹਨੂੰ ਵਾਇਰਸ ਦੀ ਘਾਟ ਨਹੀਂ ਆਉਂਦੀ। ਇਹ ਹੈ ਜੀ।
ਇਹ ਮਤਲਬ ਇਹ ਇਹ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਹੈਗਾ,
ਹਾਂ, ਸਥਿਤੀ ਤੇ ਡਿਪੈਂਡ ਕਰਦਾ। ਕੋਈ ਵੀ ਆਪਾਂ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਪ੍ਰੀ ਪਲੈਨਿੰਗ ਕੁਛ ਨਹੀਂ ਚੱਲਦੀ, ਮੌਕੇ ਦੀ ਸਥਿਤੀ ਹੈ। ਜੇ ਤੁਹਾਡਾ ਲੱਗਦਾ ਵੀ ਇਹਨਾਂ ਦਿਨਾਂ 'ਚ ਸੈਂਤੀ ਛੱਤੀ ਸੈਂਤੀ ਡਿਗਰੀ ਤੇ ਹੀ ਰਹਿਣਾ ਹੈਗਾ, ਚਾਲੀ ਤੋਂ ਥੱਲੇ ਥੱਲੇ ਆ, ਤਾਂ ਫਿਰ ਤਰਵੱਤਰ ਵੀ ਕਾਮਯਾਬ ਹੈ। ਜੇ ਉਦੋਂ ਉੱਪਰ ਹੈ ਫਿਰ ਤੁਸੀਂ ਪਾਣੀ ਵਾਲਾ ਵੀ ਬੀਜ ਸਕਦੇ ਹੋ।
ਇੱਕ ਇੱਕ ਮੈਨੂੰ ਇਹ ਗੱਲ ਦੱਸੋ ਵੀ ਬਹੁਤ ਵਾਰ ਇਹ ਇਹ ਪ੍ਰੋਬਲਮ ਹੁੰਦੀ ਹੈ ਕਿ ਬਹੁਤ ਬੰਦੇ ਕਹਿੰਦੇ ਜੀ ਮਿੱਟੀ ਸੁਰਮਾ ਹੀ ਬਣੀ ਹੋਵੇ, ਵੀ ਬਸ ਐਂ ਛਾਣਨੀ ਵੱਜਦੀ ਲੰਘਣ ਵਾਲਾ ਕੰਮ ਹੋਵੇ, ਵੀ ਉਹ ਉਹਦੇ 'ਚ ਕਾਮਯਾਬ ਹੈ, ਥੋੜਾ ਡਲਾ ਹੋਵੇ ਉਹਦੇ 'ਚ ਕਿਵੇਂ ਆ ਬਾਈ? ਇਹ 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 ਕੀ ਤਜਰਬਾ ਤੁਹਾਡਾ ਇਹਦੇ ਵਿੱਚ?
ਇਹ ਆਪਣੇ ਭਾਈ ਸਾਹਿਬ ਦੱਸਣਗੇ।
ਬਾਈ ਜੀ ਇਹ 'ਚ ਤਜਰਬਾ ਇਹ ਹੈ ਜੀ, ਜੇ ਆਪਾਂ ਮਿੱਟੀ ਨੂੰ ਜਮਾਂ ਸੁਰਮਾ ਬਣਾ ਦਿਆਂਗੇ, ਕੱਲ੍ਹ ਨੂੰ ਪਾਣੀ ਖੜ ਗਿਆ ਵਿੱਚ, ਹਵਾ ਉਹਨਾਂ ਦਿਨਾਂ ਦੇ ਵਿੱਚ ਆਮ ਸਮਾਨ ਚੱਲੀ ਜਾਂਦੀ ਰਹਿੰਦੀ ਹੈ, ਜਦੋਂ ਹਵਾ ਚੱਲਦੀ ਹੈ ਹਵਾ ਦੇ ਨਾਲ ਉਹ ਸਲੇਟਾ ਵੱਜ ਜਾਂਦਾ ਹੈ, ਸੋਈ ਜੀ ਬਣ ਜਾਂਦੀ ਉੱਤੇ।
ਜੀ ਜੀ ਜੀ, ਉਹ ਛੋਈ ਜੀ ਬਣ ਜਾਂਦੀ ਉੱਤੇ। ਹਾਂ
ਜੇ ਆਪਾਂ ਬਾਹਲਾ ਡਲਾ ਨਹੀਂ ਕਹਿ ਸਕਦੇ, ਜਿਵੇਂ ਆਪਾਂ ਛੋਟੀਆਂ ਛੋਟੀਆਂ ਡਲੀਆਂ ਜਿਹੀਆਂ ਹੁਣ ਵਾਹਨ ਦੇ ਵਿੱਚ ਕੰਪਿਊਟਰ ਕਿਹੜਾ ਲਾ ਕੇ ਉਵੇਂ ਉਹਨੂੰ ਬੀਜ ਦਈਏ, ਪਾਣੀ ਨਾਰਮਲ ਥੋੜ੍ਹਾ ਜਿਹਾ ਭਰ ਦਈਏ ਆਪਾਂ, ਇੱਕ ਦੋ ਦਿਨਾਂ ਪਾਣੀ ਛੇਤੀ ਪੀਤਾ ਜਾਂਦਾ, ਇੱਕ ਨੂੰ ਉੱਗਰਨ ਦੇ ਵਿੱਚ ਜ਼ਿਆਦਾ ਟਾਈਮ ਟਾਈਮ ਘੱਟ ਲੱਗਦਾ।
ਹਾਂ ਜੀ ਜੀ। ਅੱਛਾ, ਇਹ ਹੋ ਗਿਆ। ਇੱਕ ਇੱਕ ਮੈਨੂੰ ਇੱਕ ਸਵਾਲ ਦਾ ਜਵਾਬ ਮੈਨੂੰ ਇਹ ਦਿਓ ਬਈ, ਜਦੋਂ ਬੰਦੇ ਨੇ ਪਹਿਲੀ ਗੱਲ ਬਾਈ ਹੁਣਾਂ ਨਾਲ ਕਰ ਲਈ ਆਪਾਂ ਬੱਤਰ ਵਾਲੀ ਤੇ ਤਰ ਬੱਤਰ ਵਾਲੀ, ਅਗਲੀ ਗੱਲ ਕਰ ਲਈ ਆਪਾਂ ਮਿੱਟੀ ਬਣਵਾਈ ਵਾਲੀ, ਤੇ ਇਦੋਂ ਅਗਲੀ ਗੱਲ ਆ ਕਿ ਪਾਣੀ ਭਰ ਕੇ ਲੱਗਿਆ ਕਾਮਯਾਬ ਆ ਪਹਿਲਾ ਪਾਣੀ, ਪਤਲਾ ਲੱਗਿਆ ਕਾਮਯਾਬ ਆ, ਕੀ ਜੇ ਪਤਲਾ ਲੱਗੇ ਤਾਂ ਕੀ ਫਰਕ ਪੈਂਦਾ, ਭਰ ਕੇ ਲੱਗੇ ਤਾਂ ਕੀ ਫਰਕ ਪੈਂਦਾ, ਫਰਕ ਕੀ ਆ,
ਪਤਲਾ ਲੱਗੇ ਨਾ ਬਾਈ ਜੀ, ਪਾਣੀ ਪਤਲਾ ਹੀ ਲੱਗਣਾ ਚਾਹੀਦਾ ਇਹਨੂੰ, ਭਰ ਕੇ ਲੱਗਣ ਦਾ ਕੋਈ ਹੈ ਨਹੀਂ ਹੈ।
ਕੋ ਕੀ ਕੀ ਫਰਕ ਆ ਉਹਦਾ?
ਕਾਰਨ ਕੀ ਹੈ, ਪਤਲਾ ਪਾਣੀ ਲੱਗੂਗਾ, ਕਿਆਰੇ ਨੂੰ ਭਰ ਗਿਆ, ਭਰ ਕੇ ਅਗਲੇ ਕਿਆਰੇ 'ਚ ਨਾਲ ਦੀ ਨਾਲ ਟ੍ਰਾਂਸਫਰ ਕਰ ਦਿਓ ਪਾਣੀ ਨੂੰ, ਵੀ ਜਿਹੜਾ ਦੋ ਢਾਈ ਘੰਟਿਆਂ ਦੇ ਵਿੱਚ ਆਪਣਾ ਪਾਣੀ ਸੁੱਕ ਜੇ, ਪੈੜਾਂ 'ਚ ਰਵੇ।
ਹੂੰ ਜੀ ਜੀ ਜੀ,
ਕਾਰਨ ਇਹ ਹੈ ਵੀ ਜੇ ਉਹਨੂੰ ਭਰ ਕੇ ਲਾ ਦਿਆਂਗੇ, ਉਹ ਛੱਲਾ ਵੱਜ ਵੱਜ ਕੇ ਇੱਕ ਤਾਂ ਮਿੱਟੀ ਨੂੰ ਉੱਤੋਂ ਕਰ ਦੂਗਾ, ਉਹੀ ਆ ਗਈ।
ਉਹ ਉਹ ਤਾਂ ਉਹੀ ਗੱਲ ਆ ਗਈ
ਦੂਸਰਾ ਉਹ ਉੱਗਰਨ ਵੇਲੇ ਟਾਈਮ ਲਊਗਾ, ਜਿਹੜਾ ਪਾਣੀ ਨਿਕਲ ਜੂ ਨਾਲ ਦੀ ਨਾਲ, ਉਹ ਤੁਹਾਨੂੰ ਤੀਜੇ ਚੌਥੇ ਤੋਂ ਟਮੂਰ ਮਾਰ ਕੇ ਬਾਹਰ ਆਉਣ ਦੀ ਕੋਸ਼ਿਸ਼ ਹੋ ਜੂ।
ਜੀ। ਹਾਂ, ਇਹ ਇਹ ਆਪਾਂ ਸੁੱਕੀ ਬਿਜਾਈ ਤੇ ਗੱਲ ਕਰ ਰਹੇ ਹਾਂ, ਜਿਹੜਾ ਜਮਾ ਆਪਾਂ ਸੁੱਕੇ 'ਚ ਬੀਜਦੇ ਆ ਤਾਂ ਉਹਦੇ 'ਚ ਜਿਹੜਾ ਪਾਣੀ ਆ ਉਹ ਬਹੁਤ ਪਤਲਾ ਲੱਗਣਾ ਚਾਹੀਦਾ।
ਹਾਂ, ਸੁੱਕੀ ਸੁੱਕੇ ਦੇ ਬੀਜ ਦੇ ਜਿਹੜਾ ਪਹਿਲਾ ਪਾਣੀ ਲੱਗ ਗਿਆ ਉਹਨੂੰ, ਜਦੋਂ ਦੂਸਰਾ ਪਾਣੀ ਲਾਉਣਾ ਹੈ, ਉਹ ਮੰਨ ਕੇ ਚਲੋ ਜਦੋਂ ਉਹਦੇ ਤਰੇੜਾਂ ਪੈ ਗਈਆਂ, ਪੂਰਾ ਐ ਸੁੱਕ ਗਿਆ, ਉਦੋਂ ਲਾਉਣਾ ਹੈ ਤੀਸਰਾ ਪਾਣੀ, ਦੂਸਰਾ ਪਾਣੀ ਮਤਲਬ।
ਹੂੰ ਜੀ ਜੀ। ਤੇ ਇੱਕ ਜਿਹੜਾ ਆਪਾਂ ਤਰ ਬੱਤਰ 'ਚ ਬੀਜਦੇ ਉਹਦੇ ਤਾਂ ਆਪਾਂ ਉਦੋਂ ਹੀ ਪੈਂਡੀ ਉੱਤੇ ਕਰ ਦਿੰਨੇ ਆ,
ਹਾਂਜੀ,
ਬਿਲਕੁਲ ਜੀ।
ਪੈਂਡੀ ਕਰ ਦਿੰਨੇ ਆ, ਤਾਂ ਜਿਹੜਾ ਸੁੱਕੇ 'ਚ ਬੀਜਦੇ ਆ ਉਹ 'ਚ ਸਪਰੇਅ ਕੱਖਾਂ ਵਾਲੀ ਕਦੋਂ ਹੁੰਦੀ ਹੈ?
ਹੂੰ ਉਹਦੇ 'ਚ ਵੀ ਪ੍ਰੀ ਐਮਰਜੈਂਸ, ਜਦੋਂ ਸੁੱਕੇ 'ਚ ਪਾਣੀ ਜਿਵੇਂ ਸੁੱਕ ਗਿਆ ਤਾਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨੂੰ ਖੇਤ ਨੂੰ ਕੋਟ ਕਰ ਦਿਓ ਤੁਸੀਂ ਡਰੰਮੀ ਨਾਲ ਜਾਂ ਆਹ ਜਿਹੜੇ ਹੁਣ ਪੰਪ ਚੱਲੇ ਹੈਗੇ ਉਹਨਾਂ ਨਾਲ, ਤਾਂ ਉਹ ਕੋਟ ਕਰ ਦਿਓ, ਫਿਰ ਤੁਹਾਡੇ ਨਦੀਨ ਪੂਰੀ ਤਰ੍ਹਾਂ ਰੋਕਥਾਮ ਹੋ ਜਾਂਦੀ।
ਜੀ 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 ਜੀ। ਤੇ ਸੁੱਕੇ 'ਚ ਸੁੱਕੇ 'ਚ ਇੱਕ ਪ੍ਰੋਬਲਮ ਹੋਰ ਆਊਗੀ, ਜਿਵੇਂ ਹੁਣ ਮੇਰਾ ਇੱਕ ਛੱਬੀ ਬੀਜਿਆ ਵਾ, ਮੈਂ ਅਗਲੀ ਨੂੰ ਬਾਸਪਤੀ ਬੀਜਤਾ, ਉਹ ਤਾਂ ਝੋਨੇ ਰਲ ਜਾਣਗੇ ਸਾਰੇ।
ਉਹਦੇ ਲਈ ਤਾਂ ਫਿਰ ਪਹਿਲਾਂ ਤੁਸੀਂ ਉਹ ਕਰਕੇ ਰੌਣੀਆਂ ਕਰ ਕਰਕੇ ਪੁਰਾਣਾ ਜਿਹੜਾ ਤੁਹਾਡਾ ਸੀਡ ਆ ਉਹ ਉੱਗਿਆ ਹੋਣਾ
ਰੌਣੀ ਕਰ ਰੌਣੀਆਂ
ਉਗਾਰ ਲਓ।
ਚਾਹੀਦਾ।
ਜੀ
ਉਹਦੇ 'ਚ ਇਹ ਆ ਵੀ ਜਾਂ ਤੁਸੀਂ ਉਸ ਖੇਤ 'ਚ ਵਾਹ ਕੇ ਨਾ ਤੁਸੀਂ ਕਣਕ ਬੀਜੋ, ਹੈਪੀ ਸੀਡਰ ਨਾਲ ਕਣਕ ਬੀਜਦੇ ਹੋ।
ਜੀ,
ਹੈਪੀ ਸੀਡਰ ਨਾਲ ਜਦੋਂ ਕਣਕ ਬੀਜਦੇ ਆ ਤਾਂ ਜਿਹੜਾ ਉਹ ਤੁਹਾਡੇ ਜਿਹੜੇ ਪੁਰਾਣੇ ਪਿਛਲੇ ਸਾਲ ਵਾਲੇ ਕਿਰੇ ਵੇ ਦਾਣੇ ਆ ਉਹ ਜ਼ਮੀਨ ਦੇ ਉੱਤੇ ਪਏ ਹੁੰਦੇ।
ਉੱਪਰ ਹੀ ਪੈ ਰਹਿੰਦੇ,
ਜਦੋਂ ਮਾਰਚ 'ਚ ਪਾਣੀ ਲੱਗਦਾ ਜਾਂ ਬਾਰਿਸ਼ਾਂ ਹੁੰਦੀਆਂ, ਉਧਰੋਂ ਪਰਾਲੀ ਦੀ, ਉਧਰੋਂ ਝੋਨੇ ਦੀ ਜਰਮੀਨੇਸ਼ਨ ਦਾ ਫੇਵਰੇਬਲ ਮੌਸਮ ਹੋ ਜਾਂਦਾ, ਉਹ ਪਹਿਲਾਂ ਹੀ ਜਰਮੀਨੇਟ ਹੋ ਜਾਂਦਾ।
ਪਹਿਲਾਂ ਹੀ ਹੋ ਜਾਂਦਾ।
ਹਾਂ, ਤੇ ਜਦੋਂ ਉਹ ਜ਼ਮੀਨ ਦੇ ਵਿੱਚ ਚਲਾ ਜਾਂਦਾ ਫਿਰ ਉਹ ਡੋਰਮੈਂਸੀ 'ਚ ਰਹਿੰਦਾ, ਫਿਰ ਉਹ ਬਾਅਦ 'ਚ ਉੱਗਦਾ।
ਪਰ ਪਰ ਕੋਈ ਕੋਈ ਇਸ ਤਰ੍ਹਾਂ ਦੀ ਸੋਧ ਵੀ ਹੋ ਰਹੀ ਹੈ ਕਿ ਮੈਂ ਤੁਹਾਡੇ ਤੋਂ ਸੁਣ ਰਿਹਾ ਸੀ ਵੀ ਕਹਿੰਦੇ ਕੋਈ ਦਵਾਈਆਂ ਆ ਰਹੀਆਂ ਵੀ ਦੂਜੇ ਝੋਨੇ ਨੂੰ ਵੀ ਮਾਰ ਦਿੰਦੀ ਹੈ।
ਹਾਂ ਹਾਂ ਬਿਲਕੁਲ, ਦੋ ਵੈਰਾਈਟੀਆਂ ਜਿਹੜੀਆਂ ਇਹ ਬਾਸਮਤੀ ਦੇ ਵਿੱਚ ਆ ਗਈਆਂ ਹੈਗੀਆਂ ਪੂਸਾ ਦੀਆਂ, ਜਿਹੜੀ ਪੂਸਾ ਉੱਨੀ ਪਚਾਸੀ ਜਿਹੜੀ ਪੰਦਰਾਂ ਸੌ ਨੌ ਦੀ ਸੋਧ ਹੈ, ਔਰ ਪੂਸਾ ਉੱਨੀ ਉਨਾਸੀ ਜਿਹੜੀ ਗਿਆਰਾਂ ਇੱਕੀ ਦੀ ਸੋਧ ਹੈ।
ਜੀ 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 ਜੀ
ਇਹਦੇ 'ਚ ਇੱਕ ਇਹਨਾਂ ਨੂੰ ਐਚ ਟੀ ਬੋਲਦੇ ਆ ਨਾਲ, ਹਰਬੀਸਾਈਡ ਟੋਲਰੈਂਟ ਵੈਰਾਈਟੀਆਂ, ਜਿਹੜੀਆਂ ਕਿ ਉਹ ਹਰਬੀਸਾਈਡ ਟੋਲਰੈਂਟ ਹੋਣ ਕਰਕੇ ਉਹਨਾਂ 'ਚ ਜੀਨ ਪਾਏ ਹੋਏ ਆ ਇੱਕ ਖਾਸ ਜਿਹੜਾ ਟੈਕਨੀਕਲ ਅਮੇਜ਼ਾ ਥਾਈਪਰ ਪ੍ਰਤੀ ਸਹਿਣਸ਼ੀਲ ਦੇ।
ਜੀ ਜੀ ਜੀ
ਅਮੇਜ਼ਾ ਥਾਈਪਰ ਆ ਜਿਹੜਾ ਉਹ ਨਦੀਨਾਂ ਨੂੰ ਮਾਰਦਾ। ਅਦਰ ਕੋਈ ਵੀ ਕ੍ਰੌਪ ਹੋਊਗੀ ਤੁਹਾਡੇ ਉਹਦੇ ਖੇਤ 'ਚ, ਭਾਵੇਂ ਪਿਛਲੇ ਸਾਲ ਵਾਲਾ ਉੱਗਿਆ ਝੋਨਾ ਵੀ, ਉਹਨੂੰ ਵੀ ਮਾਰ ਦਊਗਾ, ਤੇ ਇਹ ਵਾਲੀ ਵੈਰਾਈਟੀ ਇਕੱਲੀ ਤੁਹਾਡੀ ਬਚੂਗੀ ਉਹਦੇ 'ਚੋਂ।
ਝੋਨੇ ਜੀ। ਅੱਛਾ, ਉਹ ਬਹੁਤ ਕਾਮਯਾਬ ਚੀਜ਼ ਆ ਗਈ ਹੈ
ਉਹ ਬਹੁਤ ਕਾਮਯਾਬ ਹੈ। ਇਸ ਵਾਰ ਸਾਡੇ ਕੋਲ ਉਹ ਵਾਲੇ ਲੱਗੇ ਹੋਏ ਆ ਔਰ ਅਗਲੇ ਸਾਲ ਨੂੰ ਅਸੀਂ ਸੀਡ ਵੀ ਦੇਵਾਂਗੇ ਕਿਸਾਨਾਂ ਨੂੰ।
ਜੀ। ਇਹ ਹੋ ਗਿਆ, ਇੱਥੋਂ ਤੱਕ ਪਹੁੰਚ ਗਏ। ਇਸ ਤੋਂ ਅੱਗੇ ਆ ਗਿਆ ਕਿ ਸੁਣਨ ਚ ਆਇਆ। ਦੇਖੋ ਕਈ ਵਾਰੀ ਕੀ ਹੁੰਦਾ ਕਿ ਬੰਦਾ ਬੀਜੇ ਵੇ ਨੂੰ ਨਾ ਉਦਾਂ ਹੀ ਘੈਂਟ ਦਿਸਣ ਲਈ ਕਈ ਗੱਲਾਂ ਕਰ ਦਿੰਦਾ।
ਜੀ ਜੀ
ਮੈਨੂੰ ਮੈਂ ਪਿਛਲੇ ਕਿਸਾਨਾਂ ਤੋਂ ਸੁਣਿਆ, ਉਹ ਕਹਿ ਰਹੇ ਆ ਕਿ ਜੀ ਇਹਨੂੰ ਸੁੰਡੀ ਨਹੀਂ ਪੈ ਰਹੀ, ਸਿੱਧੀ ਬਿਜਾਈ ਵਾਲੇ ਨੂੰ ਸਿੱਧੀ ਬਿਜਾਈ ਵਾਲੇ ਨੂੰ ਕਹਿ ਰਹੇ ਆ ਜੀ ਉਹ ਉੱਲੀ ਨਹੀਂ ਪੈ ਰਹੀ।
ਹੂੰ
ਵਾਕਈ ਕੋਈ ਸਾਇੰਟੀਫਿਕ ਕਾਰਨ ਹੈਗਾ ਇਹ?
ਨਹੀਂ, ਸਾਇੰਟੀਫਿਕ ਕਾਰਨ ਇਹ ਇਹਦੇ 'ਚ ਇੱਕ ਰੋ ਦੇ ਵਿੱਚ ਹੋਣ ਕਰਕੇ ਜਿਹੜਾ ਤੁਹਾਡਾ ਸਨਲਾਈਟ ਵਗੈਰਾ ਪ੍ਰੋਪਰ ਪਹੁੰਚਦੀ ਹੈਗੀ ਹੈ ਜ਼ਮੀਨ ਤੱਕ ਜਾਂ ਹਵਾ ਪਹੁੰਚਦੀ ਹੈ, ਉਹਦੇ ਕਰਕੇ ਫੰਗਸ ਘੱਟ ਪਣਪਦੀ ਹੈਗੀ, ਇਹ ਕਾਰਨ ਹੈ ਜੀ।
ਜੀ? ਹਾਂ, ਜਦੋਂ ਆਪਾਂ ਇਹਦੇ ਵਿੱਚ ਦੀ ਲੰਘਦੇ ਆ ਤਾਂ ਉਹ ਪੈਰਾਂ 'ਚ ਜਿਹੜਾ ਜਾਖ ਜਾਲਖਾ ਜਾਂ
ਹਾਂ, ਉਹ ਨਹੀਂ, ਉਹ
ਹਾਂ,
ਜਿਹੜਾ
ਬਿਲਕੁਲ ਨਹੀਂ ਆਉਂਦਾ ਜੀ,
ਉਹ ਜਿਹੜਾ ਹਾਂ ਉਹ ਉਹ ਘੱਟ ਪੈਂਦਾ ਜੀ ਇਹਦੇ, ਨਹੀਂ ਪੈਂਦਾ ਜੀ।
ਜੂੜ ਜਿਹਾ ਪੈ ਜਾਂਦਾ ਸੀ, ਉਹ ਜੂੜ ਜਿਹਾ ਨਹੀਂ ਪੈਂਦਾ, ਜੂੜ ਜਿਹਾ ਨਹੀਂ ਪੈਂਦਾ ਇਹਦੇ ਇਹਦੇ
ਨਹੀਂ ਪੈਂਦਾ,
ਹਾਂ,
ਨਾਲ।
ਨਹੀਂ ਪੈਂਦਾ।
ਪੈਂਦਾ ਹੀ
ਹਾਂ
ਉਹ ਤਾਂ ਤਾਂ ਹੀ ਪਊਗਾ ਨਾ
ਹਵਾ ਦੀ ਕ੍ਰਾਸਿੰਗ ਨਹੀਂ ਹੈ,
ਹਵਾ
ਜੀ, ਜੇ ਉਹਦੀ ਉਹਦੀ ਕੋਈ ਫੰਗਸ ਦੀ ਉਹਦੀ ਕੋਈ ਪ੍ਰੋਬਲਮ ਆਊਗੀ ਫੇਰ ਹੀ ਪਊ ਬਣਦਾ ਉਹ।
ਹਾਂ।
ਫਿਰ ਜਾ ਕੇ ਉਹਨੇ ਥੱਲੇ ਵੱਜਣਾ।
ਹੂੰ
ਅਦਰਵਾਈਜ਼ ਇਹ ਜਿਹੜਾ ਅਹ, ਮਤਲਬ ਆਪਾਂ ਸਿੱਧੀ ਬਿਜਾਈ ਬੀਜਦੇ ਆ, ਇਹਦੇ ਤਾਂ ਉਹਦੀ ਕੋਈ ਪ੍ਰੋਬਲਮ ਆਉਂਦੀ ਨਹੀਂ, ਬਿਲਕੁਲ ਹੀ ਨਹੀਂ
ਜੀ, ਹਾਂ ਉਹ
ਜਿਹੜੀ ਮਤਲਬ ਟਿਲਿੰਗ ਵਾਲੀ ਹੈ ਮਸ਼ੀਨ, ਜਿਹੜੀ ਟਿਲਟਿੰਗ ਵਾਲੀ ਮਸ਼ੀਨ ਹੈ
ਆਉਂਦੀ। ਹਾਂਜੀ,
ਜੀ
ਜਿਵੇਂ ਆਪਣੇ ਬਾਈ ਦੀ ਹੈ,
ਬਾਕੀ ਇਹਦੀ
ਹਾਂ
ਉਹਦੇ ਵਿੱਚ ਕੋਈ ਸਮੱਸਿਆ ਨਹੀਂ, ਕਿਉਂਕਿ ਉਹਦੇ 'ਚ ਇਹ ਹੈ ਐ ਨੂੰ ਵੀ ਹਵਾ ਪੈਣੀ ਹੈ, ਐ ਨੂੰ ਵੀ ਹਵਾ ਪੈਣੀ ਹੈ, ਸਟੈਪ ਵਾਈਜ਼ ਚੱਲ
ਇਹ ਜਿਹੜੀ ਸਟੈਪ ਸਟੈਪ ਵਾਈਜ਼ ਬੀਜ ਦੀ ਜਿਹੜੀ ਸਟੈਪ
ਉਹ ਤਾਂ ਤੁਸੀਂ ਬਾਈ ਜੀ
ਹੂੰ ਹੂੰ
ਸੀਡਰ ਜਿਹੜਾ ਹੈਗਾ।
ਜਿਹੜੇ ਪਾਸੋਂ ਵੀ ਦੇਖੋਗੇ ਤੁਹਾਨੂੰ ਉਹਦੀਆਂ ਰੋਜ਼ ਦਿਖਣੀਆਂ,
ਬਹੁਤ ਬਾਗ ਦੀ ਤਰ੍ਹਾਂ।
ਹਾਂ, ਮਤਲਬ ਆਪਾਂ ਕਹਿ ਲਈਏ ਵੀ ਹਵਾ ਜਿਹੜੇ ਵੀ ਪਾਸਿਓਂ ਵਗ ਉਹ ਸਿਰੇ ਤੋਂ ਸਿਰੇ ਤੱਕ ਲੰਘਦੀ ਹੋਈ ਆ।
ਉਹ ਉਸੇ ਪਾਸੋਂ ਹੀ ਜਾਂਦੀ ਹੈ ਜੀ। ਹਾਂਜੀ ਹਾਂਜੀ, ਉਹ ਤੁਹਾਨੂੰ ਲਾਈਨਾਂ ਹੀ ਦਿਖਣੀਆਂ ਉਹਦੀਆਂ।
ਉਹਦੇ ਨਾਲ ਸੁੰਡੀ ਦੀ ਸ਼ਿਕਾਇਤ ਵੀ ਘੱਟ ਆਉਂਦੀ ਹੈ, ਫੰਗਸ ਦੀ ਵੀ, ਤੇਲੇ ਦੀ ਤਾਂ ਬਿਲਕੁਲ ਹੀ ਨਹੀਂ ਆਉਂਦੀ।
ਹੂੰ
ਪਲੱਸ ਬੂਝਾ ਵੱਧ ਵੱਜਦਾ ਆਮ ਨਾਰਮਲ ਝੋਨੇ ਨਾਲੋਂ,
ਨੰਬਰ ਆਫ ਟਿਲਰਸ ਇਹਦੇ ਜ਼ਿਆਦਾ ਆ ਜੀ।
ਜੀ ਜੀ ਹੂੰ
ਇਹਦੇ ਜ਼ਿਆਦੇ ਆ।
ਹਾਂਜੀ, ਆ ਤੁਸੀਂ ਖੁਦ ਦੇਖ ਸਕਦੇ ਹੋ।
ਜੀ।
ਹੂੰ
ਵੀ ਆਹ ਦੇਖੋ, ਮੈਨੂੰ ਤਾਂ ਇਸੇ ਗੱਲ ਦੀ ਹੋਈ ਹੈਰਾਨੀ ਆ। ਦੇਖੋ ਜਿਵੇਂ ਕੱਲਾ ਕੱਲਾ ਬੂਝਾ ਲਾਇਆ ਹੁੰਦਾ ਵੀ ਐਵੇਂ ਐਵੇਂ ਖੜਾ ਕੱਲਾ ਕੱਲਾ।
ਇੱਕ ਇਹਦਾ ਤੁਸੀਂ ਆਹ ਡਿਸਟੈਂਸ ਦੇਖੋ ਜੀ, ਪ੍ਰੋਪਰ ਡਿਸਟੈਂਸ ਹੈ ਇਹਦਾ, ਠੀਕ ਹੈ ਜੀ। ਕੋਈ ਇਹ ਨਹੀਂ ਹੈਗਾ ਆਪਾਂ ਕੱਦੂ ਵਾਲਾ ਝੋਨਾ ਮਤਲਬ ਇੱਥੇ ਲੱਗ ਗਿਆ ਡੱਕਾ, ਇੱਥੇ ਲੱਗ ਗਿਆ ਜਾਂ ਕਿਵੇਂ।
ਹੂੰ
ਹੂੰ, ਆਹ ਦੇਖੋ ਇਧਰੋਂ ਐ ਨੂੰ ਵੀ
ਜਿਹੜਾ ਇੱਥੇ ਡੱਕਾ ਲੱਗ ਗਿਆ ਉਹਨੇ ਤੇ ਇਹਦੀ ਹਵਾ ਵੀ ਰੋਕਣੀ ਹੈ ਜੀ, ਇਹਦੀ ਲਾਈਟ ਵੀ ਰੋਕਣੀ ਹੈ, ਠੀਕ ਹੈ।
ਹੂੰ
ਜਿਹੜੀ ਤੁਸੀਂ ਇਹ ਲਾਈਨ ਦੇ ਵਿੱਚ ਜਾਣਾ ਉਹ ਇੱਕ ਰੋ ਹੀ ਜਾਣੀ ਹੈ ਜੀ, ਜਿੱਧਰੋਂ ਇੱਧਰੋਂ ਹਵਾ ਚੱਲਦੀ ਹੈ ਸਾਰੀ ਕ੍ਰਾਸ ਹੋਣੀ ਇਹਦੇ ਚੋਂ।
ਹਵਾ ਹਵਾ ਦਾ ਐਂਗਲ ਆ ਇਹ ਚ ਆ ਇਹ ਚ ਆ ਇਹ
ਹਾਂਜੀ, ਕੋਈ ਵੀ ਕੋਈ ਕੋਈ ਵੀ
ਸਾਰਾ ਹੀ ਹੈ, ਕੋਈ
ਕੋਈ ਵੀ ਆ ਤਾਂ ਉਹ ਸਾਰ ਰੋਆਂ ਦੇ ਵਿੱਚ ਹੀ ਜਾਊਗਾ।
ਕੁਛ। ਹਾਂਜੀ ਹਾਂਜੀ ਹਾਂਜੀ। ਬਾਕੀ ਇਹਦੇ ਨੰਬਰ ਆਫ ਟਿਲਰਸ ਦੇਖ ਲਓ ਤੁਸੀਂ, ਤੇ ਬਾਕੀ ਇਹਦਾ ਅ, ਮਤਲਬ ਇਹਦੀ ਹੈਲਥ ਦੇਖ ਲਓ ਥੱਲੇ ਤੱਕ ਬੂਟੇ ਦੀ ਸਾਰਾ।
ਜੀ ਹੂੰ ਜੀ
ਇਹਨੂੰ ਕੋਈ ਤੇਲੇ ਦੀ ਸਮੱਸਿਆ ਨਹੀਂ ਆਉਣੀ ਜੀ, ਤੇ ਸੁੰਡੀ ਦੀ ਤਾਂ ਇਹਨੂੰ ਆਈ ਹੋਈ ਨਹੀਂ, ਸੁੰਡੀ ਦੀ ਬਿਲਕੁਲ ਹੀ ਨਹੀਂ।
ਜੀ। ਅੱਛਾ, ਸੁੰਡੀ ਵੀ ਨਹੀਂ ਆਉਣੀ।
ਨਹੀਂ,
ਗੋਭ ਦੀ ਸੁੰਡੀ ਦੀ ਤਾਂ ਇਹਨੂੰ ਆਉਂਦੀ ਨਹੀਂ ਪ੍ਰੋਬਲਮ, ਹੈ ਹੀ
ਨਹੀਂ, ਹੈ ਹੀ ਨਹੀਂ ਜੀ ਕਿਤੇ ਵੀ,
ਕਿਤੇ ਵੀ ਹੈ ਨਹੀਂ ਗੋਬਦੀ।
ਨਹੀਂ।
ਹੈ ਹੀ ਨਹੀਂ ਕੋਈ,
ਸੁੱਕੀਆਂ
ਜਿਵੇਂ ਆਪ
ਆਈ ਨਹੀਂ ਕੋਈ।
ਮੁੰਜਰਾਂ ਦੇਖ ਲਓ, ਤੁਹਾਨੂੰ ਕਿਤੇ ਵੀ ਨਹੀਂ ਦਿਖਣੀਆਂ ਇਹਦੀਆਂ।
ਅੱਗੇ ਬੱਗੀ ਮੰਜਰ ਨਹੀਂ ਨਿਕਲਦੀ ਹੁੰਦੀ ਆਪਣੀ ਜੀ, ਉਹ ਹੈ ਨਹੀਂ ਗੀ।
ਜੀ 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 ਜੀ।
ਕਈ ਵਾਰੀ ਦਸ ਦਸ ਪਰਸੈਂਟ ਪੰਦਰਾਂ
ਹੂੰ,
ਹਾਂਜੀ ਹਾਂਜੀ ਹਾਂਜੀ
ਪੰਦਰਾਂ ਪਰਸੈਂਟ ਨਿਕਲ ਆਉਂਦੀ ਬੱਗੀ,
ਹੂੰ
ਹਾਂ, ਉਹ ਉਹ
ਹਾਂ, ਇਹ ਇਹ ਪ੍ਰੋਬਲਮ ਇਹਦੇ 'ਚ ਨਹੀਂ ਆਉਂਦੀ।
ਝਾੜ ਦਾ ਬਹੁਤ ਅਸਰ ਪੈਂਦਾ ਜੀ।
ਬੱਗੀ ਆਮ ਤੌਰ ਤੇ ਗੋਬ ਦੀ ਸੁੰਡੀ ਨਹੀਂ ਆਉਂਦੀ ਆ।
ਹਾਂਜੀ, ਉਸੇ ਕਰਕੇ ਆਉਂਦੀ
ਗੋਭ ਦੀ ਸੁੰਡੀ ਕਰਕੇ। ਹਾਂ,
ਹਾਂ, ਤਾਂ ਇਹਦੇ ਇਹਨੂੰ ਇਹ ਵੀ ਨਹੀਂ ਆਉਂਦੀ, ਗੋਬ ਨਹੀਂ ਆਉਂਦੀ।
ਨਹੀਂ ਜੀ, ਨਹੀਂ, ਉਹ ਨਹੀਂ।
ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਵੀ ਆਪਾਂ ਬਹੁਤ ਸਕਸੈਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ।
ਹਾਂ, ਨਹੀਂ ਠੀਕ ਹੈ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਇਹ ਸਟੈਪ ਸੀਡਰ ਹੈ, ਇਹ ਕਿਤੇ ਨਾ ਕਿਤੇ ਇਹਨੇ ਹੋਰ ਸੌਖਾ ਕਰਤਾ ਜਿਹੜਾ
ਇਹਨੇ ਹੋਰ ਵੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਪਹਿਲਾਂ ਵਾਲਾ ਸੀ ਉਹ।
ਜਿਹੜਾ ਕੁਛ ਸਮੱਸਿਆ ਸੀਗੀ ਜਿੱਥੇ ਥੋੜ੍ਹਾ ਬੀ ਪਾਉਣ ਦੇ ਬਾਵਜੂਦ ਵੀ ਜਦੋਂ ਲਾਈਨ ਮਾਰਦਾ ਸੀ ਉਦੋਂ ਗਾਂਹ ਪੌਦੇ ਆਪਦਾ ਲੈ ਜਾਂਦੇ ਸੀਗੇ, ਫਟਾਵ ਲੈ ਜਾਂਦੇ ਸੀ, ਤਾਂ ਉਹ ਥੋੜ੍ਹਾ ਜ਼ਿਆਦਾ ਸੰਘਣਾ ਹੋ ਜਾਂਦਾ ਸੀਗਾ।
ਜੀ।
ਇਹਦੇ 'ਚ ਹਰੇਕ ਪੌਦੇ ਦਾ ਸ਼ਾਖਾ ਕੱਢਣ ਦੀ ਇੱਕ ਕਪੈਸਿਟੀ ਹੁੰਦੀ ਹੈ।
ਹੂੰ
ਜਦੋਂ ਇੱਕ ਦਾਣੇ ਨੇ ਜੇ ਦਸ ਕੱਢਣੀਆਂ, ਦੋਵਾਂ ਨੇ ਵੀਹ ਨਹੀਂ ਕੱਢਣਗੇ ਤਾਂ ਪੰਦਰਾਂ ਕੱਢਣਗੇ, ਤਿੰਨਾਂ ਨੇ ਪੱਚੀ, ਇਸ ਤਰ੍ਹਾਂ ਕਰਕੇ, ਤਾਂ ਕਰਕੇ ਬੂਝੇ ਦੇ ਵਿੱਚ ਸ਼ਾਖਾਂ ਦੀ ਗਿਣਤੀ ਜ਼ਿਆਦਾ ਹੈ।
ਹੂੰ
ਇਹ ਹੈ ਉਹਦਾ ਇੱਕ ਪੌਦੇ ਦਾ ਦਾਣੇ ਦਾ ਕਰੈਕਟਰ ਹੁੰਦਾ
ਬਾਕੀ ਇਹਦਾ ਨਾੜ ਵੀ ਥੋੜਾ ਸਿਹਤਮੰਦ ਆ ਜੀ
ਜੀ
ਸਿਹਤਮੰਦ ਆ ਦੂਜੇ ਨਾਲੋਂ
ਆਹੋ ਹੈ, ਹਾਂ।
ਦੂਜੇ ਨਾਲੋਂ ਜੀ।
ਜੀ।
ਬਾਕੀ ਇਹ ਝੋਨਾ ਡਿੱਗਦਾ ਨਹੀਂ ਹੈ ਜੀ।
ਹਾਂ, ਨਾ ਇਹ
ਹੂੰ
ਤੇ ਸਦਾ ਹਜੇ ਹੁਣ ਤੱਕ ਆਪਾਂ ਪਹੁੰਚ ਚੁੱਕੇ ਹਾਂ, ਪਰ ਹਜੇ ਵੀ ਬਾਈ ਤੁਸੀਂ ਇਸ ਮਸ਼ੀਨ ਦੇ ਵਿੱਚ ਹੋਰ ਸੁਧਾਰ ਦੀ ਕੀ ਗੁੰਜਾਇਸ਼ ਰੱਖਦੇ ਆ ਵੀ ਤੁਹਾਨੂੰ ਕੀ ਲੱਗਦਾ ਵੀ ਹਜੇ
ਸੁਧਾਰ ਤਾਂ ਅਪਡੇਟ ਤਾਂ ਅਪਡੇਟ ਤਾਂ ਹਰ ਕਿਤੇ ਚੱਲੀ ਜਾਂਦਾ ਜੀ, ਅਪਡੇਟ ਹੋ ਹੀ ਜਾਣਾ ਜੀ।
ਉਹ ਉਹ ਤਾਂ ਹੋ ਹੀ ਜਾਣਾ, ਪਰ ਅੱਜ ਅੱਜ ਕਿਵੇਂ ਲੱਗਦਾ ਤੁਹਾਨੂੰ ਵੀ ਕਿੱਥੇ?
ਅੱਜ ਇੱਕ ਵਾਰ ਠੀਕ ਹੈ, ਬਾਕੀ ਅਪਡੇਟ ਹੁੰਦੇ ਰਹਿਣੇ। ਇੱਕ ਵਾਰ ਇਹ ਠੀਕ ਹੈ, ਬੈਸਟ ਹੈ। ਜਿਹੜਾ ਮੈਂ ਦੋ ਹਜ਼ਾਰ ਅੱਠ ਤੋਂ ਮਸ਼ੀਨ 'ਤੇ ਕੰਮ ਕਰ ਰਿਹਾ ਹੈਗਾ, ਮੈਂ ਕਾਫੀ ਜ਼ਿਆਦਾ ਮੈਂ ਆਪ ਖੁਦ ਵੀ ਰੋਲਰ ਵਾਲੀ ਮਸ਼ੀਨ ਬਣਾਈ ਹੋਈ ਹੈ
ਬੈਸਟ ਹੈ ਕਿ ਤਾਂ
ਜੀ ਜੀ
ਦੋ ਹਜ਼ਾਰ ਅੱਠ ਨੌ ਤੋਂ। ਉਹਦੇ 'ਚ ਮੈਂ ਵੀ ਹਰ ਸਾਲ ਕੁਛ ਨਾ ਕੁਛ ਅਪਡੇਟ ਕਰਦਾ ਰਹਿੰਦਾ।
ਜੀ
ਮੈਂ ਇੱਕ ਨਵੀਂ ਅਪਡੇਟ ਕੀਤੀ ਹੈ, ਪੇਅਰਡ ਰੋ ਕੀਤੀ ਹੈ, ਦੋ ਲਾਈਨਾਂ ਸਾਢੇ ਸੱਤ ਇੰਚ ਅਤੇ ਉਸ ਤੋਂ ਬਾਅਦ ਗਿਆਰਾਂ ਇੰਚ ਦਾ ਬਾਰਾਂ ਇੰਚ ਦਾ ਗੈਪ, ਫਿਰ ਫਿਰ ਸਾਢੇ ਸੱਤ 'ਤੇ।
ਜੀ ਜੀ
ਹੁਣ ਮੈਂ ਇੱਕ ਆਹ ਜਿਹੜੀਆਂ ਛੋਟੀਆਂ ਵਰਾਇਟੀਆਂ ਜਿਹੜੀਆਂ ਘੱਟ ਉਹਦੇ ਵਾਲੀਆਂ ਹੈਗੀਆਂ, ਸ਼ਾਖਾਂ ਕੱਢਣ ਵਾਲੀਆਂ, ਜਿਵੇਂ ਪੰਦਰਾਂ ਸੌ ਨੌ ਵਰਗੀਆਂ ਸ਼ੋਰਟ ਡੂਰੇਸ਼ਨ, ਉਹਨਾਂ ਨੂੰ ਸਾਢੇ ਸੱਤ ਇੰਚ 'ਚ ਤਿੰਨ ਲਾਉਣਾ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਵਿਚਾਲੇ ਇੱਕ ਲਾਈਨ ਹੋਰ ਲਾਈ ਹੈਗੀ।
ਜੀ।
ਉਹ ਵੀ ਮੈਂ ਤਜਰਬਾ ਕੀਤਾ, ਉਹ ਥੋੜ੍ਹੀ ਜਿਹੀ ਡੂੰਘੀ ਲੱਗ ਗਈ, ਥੋੜ੍ਹੀ ਘੱਟ ਉੱਗੀ, ਅਗਲੇ ਸਾਲ ਨੂੰ ਥੋੜ੍ਹੀ ਉੱਚੀ ਕਰ ਦਿਆਂਗੇ। ਇਸ ਤਰ੍ਹਾਂ ਚੱਲਦਾ ਹੀ ਰਹਿੰਦਾ ਹੈਗਾ, ਆਰ ਐਨ ਡੀ ਚੱਲਦਾ ਰਹਿੰਦਾ।
ਹਾਂ ਜੀ, ਮਤਲਬ ਬੀਬੀਸੀ ਵਾਲਿਆਂ ਦੀ ਮਸ਼ੀਨ ਨੂੰ ਆਪਾਂ ਮੰਨ ਸਕਦੇ ਹਾਂ
ਹਾਂ, ਨਹੀਂ ਬਿਲਕੁਲ, ਕੁਲਜੀਤ ਜੀ ਬਹੁਤ ਮਿਹਨਤ ਕਰ ਰਹੇ ਆ।
ਬਿਲਕੁਲ ਮਿਹਨਤ ਕਰ ਰਹੇ ਆ।
ਇਸ ਮਸ਼ੀਨ 'ਤੇ ਸਾਡੀ ਕਾਫੀ ਚਿਰ ਦੀ ਡਿਸਕਸ ਹੋ ਰਹੀ ਹੈ।
ਜੀ
ਜਿਹੜਾ ਸਟੈਪ ਵਾਲਾ ਆਈਡੀਆ ਇਹ ਮੈਂ ਤੇ ਕੁਲਜੀਤ ਜੀ ਨੇ ਸ਼ੇਅਰ ਕੀਤਾ ਵੀ ਇਸ ਤਰ੍ਹਾਂ ਕਰਕੇ ਹੋਣਾ ਚਾਹੀਦਾ।
ਵੀ ਹਾਂ ਵੀ ਵੀ ਰੁਕ ਰੁਕ ਕੇ ਪਾਵੇ।
ਮੈਂ ਇੰਨਾ ਵੀ ਰੋਕ ਕੇ ਭਾਵੇਂ ਮੈਂ ਉਦੋਂ ਪਹਿਲਾਂ ਕੰਮ ਉਸ 'ਤੇ ਕਰ ਰਿਹਾ ਸੀ, ਮੈਂ ਉਹਨਾਂ ਨੂੰ ਦੱਸਿਆ ਮੈਂ ਇਸ ਤਰੀਕੇ ਨਾਲ ਕਰ ਰਿਹਾ, ਪਰ ਮੈਂ ਇਸ ਤਰੀਕੇ ਨਾਲ ਚਾਹਣਾ, ਪਰ ਇਹਨਾਂ ਨੇ ਉਹਨੂੰ ਅਪਲਾਈ ਕਰਤਾ ਤੇ ਇਹਨਾਂ ਨੇ ਬਹੁਤ ਵਧੀਆ ਚੱਲ ਰਹੀ ਹੈ।
ਹਾਂ ਸਭ
ਜਦੋਂ ਪਹਿਲੀ ਮਸ਼ੀਨ ਇਹਨਾਂ ਨੇ ਬਣਾਈ ਆ, ਉਦੋਂ ਮੈਨੂੰ ਸਪੈਸ਼ਲ ਉਦੋਂ ਮੈਂ ਗਿਆ ਹੋਇਆ ਸੀ, ਕਹਿੰਦੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ,
ਨਾਲੇ ਜੀ ਨਾਲੇ ਇਹ
ਹਾਂ
ਇਹ ਆਹ ਆਪਾਂ ਕਰ ਲਿਆ ਹੈਗਾ। ਮੈਂ ਅਕਸਰ ਹੀ ਜਾਂਦਾ ਰਹਿੰਦਾ ਹੈਗਾ ਸੀ, ਸਾਡਾ ਸੀਡ ਕਰਕੇ ਵੀ ਆਪਸ ਵਿੱਚ।
ਇਹ ਪਿਛਲੇ ਸਾਲ ਵਾਲੀ ਪੁਰਾਣੀ ਮਸ਼ੀਨ ਦੀ ਬਿਜਾਈ ਹੈ।
ਇਹ ਨਵੀਂ ਦੀ ਤਾਂ ਹਜੇ ਵਿਖਾਵਾਂਗੇ,
ਹਾਂ
ਨਵੀਂ ਤਾਂ ਇਦੋਂ ਮਤਲਬ ਠੀਕ ਹੈ, ਚੰਗੀ ਹੈ।
ਲੇਟੈਸਟ ਹੈ ਉਹ।
ਬਹੁਤ ਬੈਸਟ ਹੈ।
ਜਿਹੜੇ ਜਿਹੜੇ ਕਹਿੰਦੇ ਚੌਵੀ ਚ ਆ ਰਹੀ ਹੈ, ਉਹ ਤਾਂ ਬਹੁਤ ਜ਼ਿਆਦਾ ਅਪਡੇਟ ਆ ਰਹੀ ਹੈ।
ਹਾਂਜੀ ਹਾਂਜੀ
ਹਾਂ ਬਿਲਕੁਲ, ਤਾਂ ਇਹਨਾਂ ਤੋਂ ਹਾਂ ਬਿਲਕੁਲ
ਹਾਂ ਵੀ ਚੌਵੀ ਚ ਤਾਂ ਬਹੁਤ ਜ਼ਿਆਦਾ ਅਪਡੇਟ ਆ ਜਾਊਗੀ।
ਹਾਂਜੀ ਹਾਂਜੀ
ਅਪਡੇਟ ਆਈ ਜਾਣੀ।
ਹਾਂ, ਤੇ ਉਹਦੇ ਚ ਤਾਂ ਜਿਹੜਾ ਇਹ ਕਹਿੰਦੇ ਵੀ ਜਿਹੜੀ ਉਹ ਆਪਾਂ ਟਰੈਕਟਰ ਦੇ ਟਾਇਰਾਂ ਵਾਲਾ ਥਾਂ ਥੋੜਾ ਦਬ ਜਾਂਦਾ
ਹਾਂਜੀ
ਹਾਂ, ਉਹ ਵੀ ਮੈਂ
ਵੀ
ਹਾਂਜੀ ਉਹ ਵੀ
ਦੱਸਿਆ
ਅਸੀਂ ਉਹ ਚ ਉਹ ਵੀ
ਉਹ ਵੀ ਥੋੜਾ ਜਿਹਾ
ਵੀ ਇਸ ਤਰ੍ਹਾਂ ਕਰਕੇ ਤੁਸੀਂ ਉਹਨੂੰ ਪਹਿਲਾਂ ਫੁਲਾ ਦਿਓ ਤੇ ਉਹ ਫਿਰ ਸਹੀ ਹੋ ਜਾਊ।
ਹਾਂ ਹਾਂ ਥੋੜਾ ਜਿਹਾ ਉੱਚਾ ਕਰ ਲਈਏ ਆਪਾਂ।
ਹਾਂਜੀ।
ਉਹ ਮਾੜਾ ਜਿਹਾ ਅੱਗੋਂ ਦੋ ਹੱਲ ਲਾ ਕੇ ਵਹਿੰਦਾ ਕਰ ਦਿਓ,
ਹੂੰ
ਉਹ ਸਮੱਸਿਆ ਨਿਕਲ
ਉਹ ਉਹ ਦੁਬਾਰਾ ਫਿਰ ਉੱਚਾ ਹੋ ਜਾਂਦਾ।
ਹਾਂ
ਹਾਂ, ਉਹ ਮੈਂ ਸਾਡੇ ਲੱਗੀ ਹੋਈ ਆ ਮਸ਼ੀਨ ਦੇ ਉਹ ਵਾਲੇ ਪਹਿਲਾਂ ਹਲ।
ਉਹ ਉਹਦੇ ਵਿੱਚ ਇਹ ਹੈ ਜੀ, ਜਿਵੇਂ ਕਿਸੇ ਨੇ ਪਹਿਲੀ ਵਾਰੀ ਬਿਜਾਈ ਕੀਤੀ ਹੈ, ਮੈਂ ਬਾਸਮਤੀ ਦੀ ਪਹਿਲੀ ਵਾਰੀ ਬਿਜਾਈ ਕੀਤੀ ਸੀ ਸਿੱਧੀ, ਉਹ ਮੈਨੂੰ ਉਹਦੇ 'ਚ ਬਹੁਤ ਖਦਸ਼ਾ ਸੀ ਵੀ ਜਿੱਥੇ ਟਾਇਰ ਲੰਘ ਗਏ ਟਰੈਕਟਰ ਦੇ, ਉਹ ਉੱਥੇ ਜਿਹੜੇ ਦਾਣੇ ਮਤਲਬ ਮਤਲਬ ਉੱਪਰ ਹੀ
ਜੀ। ਹੂੰ ਉਹ ਝਰੀਟ ਹੀ ਮਾਰਦਾ ਉਤੋਂ।
ਨੰਗੇ
ਡਿੱਗਦੇ ਗਏ ਉਹ।
ਉੱਤੇ ਨੰਗੇ ਹੀ ਰਹਿ ਜਾਂਦੇ ਆ।
ਰਹਿ ਜਾਂਦੇ, ਉਹ ਨੰਗੇ ਰਹਿ ਜਾਂਦੇ ਜੀ, ਉਵੇਂ
ਹਾਂ
ਹਾਂਜੀ, ਉਹ ਮੈਨੂੰ ਇਹ ਸੀ ਵੀ ਇਹ ਉਗਰਨੇ ਨਹੀਂ, ਤਾਰ ਬੱਤਰ ਦੀ ਬਿਜਾਈ ਸੀ, ਪਰ ਉਹ
ਉੱਪਰ ਹੈ।
ਹੂੰ
ਥੋੜਾ ਲੇਟ ਉਗਰੇ, ਪਰ ਐਂਡ ਆਫ ਦਾ ਡੇ ਬਹੁਤ ਸੋਹਣਾ, ਮਤਲਬ ਉਹ ਓਰੇ ਵੀ ਬਹੁਤ ਵਧੀਆ ਉਗਰੇ ਆ, ਪਰ ਉਗਰੇ
ਅੱਛਾ, ਉਹ ਵੀ ਉੱਗ ਰਿਹਾ ਏ।
ਉਗਰੇ ਆ।
ਪਾਣੀ ਲੱਗੇ ਤੋਂ ਆ, ਕਿਉਂਕਿ ਮਿੱਟੀ 'ਚ ਰਲੇ ਨਹੀਂ। ਉਹ ਟਾਇਰਾਂ ਵਾਲੀ ਜਗ੍ਹਾ ਮਤਲਬ ਦਬਦੀ ਆ ਨਾ ਜਦੋਂ ਆਪਾਂ ਜ਼ਮੀਨ ਉੱਤੋਂ
ਹੂੰ
ਹਾਂ ਹਾਂ, ਉਹ ਥੋੜੀ ਨੀਵੀਂ ਹੋ ਜਾਂਦੀ ਆ, ਦੋ ਕੁ ਸੂਤ ਨੀਵੀਂ ਚਲੀ ਜਾਂਦੀ ਆ।
ਚਲਾਉਣੇ। ਉਹਦੇ 'ਚ ਇੱਕ ਇਹ ਹੈ ਵੀ ਜੇ ਆਪਾਂ ਜ਼ਿਆਦਾ ਸੁਹਾਗਾ ਮਾਰਦੇ ਆ, ਫਿਰ ਉਹਦੇ 'ਚ ਵੀ ਉਹ ਨੁਕਸਾਨ ਬਹੁਤ ਕਰਦੇ।
ਹੂੰ
ਥੋੜਾ ਸਖਤ ਹੋ ਜਾਂਦਾ ਖੇਤ
ਹਾਂਜੀ,
ਹਾਂ ਹਾਂ
ਜ਼ਿਆਦਾ, ਫਿਰ ਸਾਰੀ ਮਸ਼ੀਨ ਓਵਰਆਲ ਸਹੀ ਨਹੀਂ
ਫਿਰ ਪਾਣੀ ਵੀ ਨਹੀਂ ਚੀਰਦਾ ਉਹਦੇ 'ਚ, ਹਨਾ ਜੀ।
ਹਾਂ,
ਲੱਗਦਾ ਜੋ।
ਹਾਂ, ਉਹ ਥੋੜ੍ਹਾ ਜਿਹੀ ਚਲੋ ਭਾਈ ਸਾਹਿਬ ਕਰ ਲੈਣਗੇ ਉਹਨਾਂ ਨੂੰ, ਪਰ ਉਹ ਜੇ ਦੋ ਰੇ ਐਡਜਸਟ ਹੁੰਦੇ ਆ, ਉਹ ਮਤਲਬ ਉਹਦੀ ਐਡਜਸਟਮੈਂਟ ਹੁੰਦੀ ਆ, ਉਹ ਸਭ ਤੋਂ ਬੈਟਰ
ਪੈਣੀ ਚੀਜ਼ ਦਾ। ਹੂੰ ਉਹ ਹੋ ਜਾਊਗਾ ਮੇਰੇ ਹਿਸਾਬ ਨਾਲ। ਇਹਨਾਂ ਨੂੰ ਪਿੱਛੇ ਵੀ ਇਹ ਸ਼ਿਕਾਇਤ ਮਿਲੀ ਆ, ਇਹ ਦੋ ਤਿੰਨ ਤਰ੍ਹਾਂ ਦੀ ਡਿਸਕਸ਼ਨ ਕਰਦੇ ਆਏ ਆ। ਇੱਕ ਤਾਂ ਤੁਹਾਡੇ ਵਾਲਾ ਉਹ ਵੀ ਬੈਸਟ
ਨਹੀਂ ਨਹੀਂ, ਹੋ ਜਾਏਗਾ
ਹਾਂਜੀ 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 ਹਾਂਜੀ।
ਆਈਡੀਆ, ਇੱਕ ਜੈਕ ਵਾਲਾ ਕਹਿੰਦੇ ਸੀਗੇ ਵੀ ਇੱਕ ਹਲਕਾ ਜੈਕ ਆ ਦੋ ਤਿੰਨ ਸੂਤ।
ਬਿਲਕੁਲ। ਨਹੀਂ ਨਹੀਂ, ਇਹ ਜੈਕ ਦੀ ਲੋੜ ਹੀ ਨਹੀਂ ਪੈਣੀ, ਤੁਸੀਂ ਇਹਦੇ ਨਾਲ ਇਸ ਤਰੀਕੇ ਨਾਲ ਹੀ ਤੁਹਾਡਾ ਸੈੱਟ ਹੋ ਜਾਣਾ।
ਉਹ ਤਾਂ ਦੋ ਹੱਲ ਲੱਗੇ ਅੱਗੇ ਉਹ ਪ੍ਰੋਪਰ
ਹਾਂ
ਹਾਂ, ਉਹ
ਹੋ
ਇੱਕ ਨਾ ਜੀ ਇਹਦਾ ਹੋਰ ਬਹੁਤ ਸਾਨੂੰ ਬੈਨੀਫਿਟ ਮਿਲਿਆ ਮਸ਼ੀਨ ਦਾ।
ਪ੍ਰੋਪਰ।
ਜੀ ਜੀ
ਮਿਲਿਆ ਹੋਇਆ ਵੀ ਇਹ ਸਾਡਾ ਜਦੋਂ ਬੀਜਿਆ ਗਿਆ ਨਾ ਝੋਨਾ ਤੇ ਬਾਰਿਸ਼ ਬਹੁਤ ਪੈ ਗਈ।
ਜੀ। ਹੂੰ
ਬਾਰਿਸ਼ ਇੰਨੀ ਹੋ ਗਈ ਵੀ ਸਾਰੇ ਖੇਤ ਸਾਡੇ ਪਾਣੀ ਨਾਲ ਭਰ ਗਏ।
ਬਾਰਿਸ਼ ਬਹੁਤ ਜ਼ਿਆਦਾ ਇੱਕੋ ਹੀ ਹੋ ਗਏ ਸੀ।
ਪਾਣੀ ਲੱਗਿਆ ਸੀ
ਹਾਂ
ਹੂੰ
ਤੇ ਪਾਣੀ ਨਾਲ ਭਰ ਗਏ, ਤੇ ਸਾਨੂੰ ਇਹ ਹੋ ਗਿਆ ਵੀ ਇਹ ਤਾਂ ਕਹਾਣੀ ਖਤਮ ਹੋ ਗਈ ਹੁਣ, ਵੀ ਇਹ ਦੁਬਾਰਾ ਪਨੀਰੀ ਬੀਜਣੀ ਪਊਗੀ ਤੇ ਇਹ ਵਾਹੁਣਾ ਪਊਗਾ।
ਜੀ। ਅੱਛਾ ਜੀ। ਹਾਂ
ਤਾਂ ਅਸੀਂ ਮਤਲਬ ਦਿਮਾਗ ਬੜਾ ਵੀ ਸਾਡਾ ਸੀ ਵੀ ਇਹ ਕੀ ਕਰ ਬੈਠੇ, ਗਲਤ ਹੋ ਗਿਆ।
ਹਾਂ, ਲੋਡ ਹੋ ਗਿਆ।
ਪਰ ਤਿੰਨ ਦਿਨ ਮਤਲਬ ਪਾਣੀ ਇੰਨਾ ਸੀ ਵੀ ਇੰਨਾ ਇੰਨਾ ਖੇਤ 'ਚ ਪਾਣੀ ਸੀ, ਆ ਸਾਰੀਆਂ ਵੱਟਾਂ ਇੱਕ ਹੋ ਗਈਆਂ ਸੀ, ਇੱਕ ਵਾਰੀ ਡੁੱਬ ਗਿਆ ਸੀ ਸਾਰਾ ਬੀਜਣ ਸਾਰੀ।
ਅੱਛਾ, ਡੁੱਬ ਗਿਆ ਸੀ।
ਪਾਣੀ ਪਹਿਲਾਂ ਤਾਂ ਲੱਗਿਆ ਹੋਇਆ ਸੀ ਜਿਹੜਾ ਆਪਾਂ ਪਹਿਲਾਂ ਹੀ ਲਾਉਣੇ ਆ, ਉਸ ਤੋਂ ਬਾਅਦ ਮੀਂਹ ਇੰਨਾ ਪੈ ਗਿਆ ਵੀ ਸਾਰੇ
ਜੀ।
ਟਰੈਕਟਰ ਬਸ ਕੱਢੇ ਸੀ।
ਖੇਤ ਹੀ ਪਾਣੀ ਨਾਲ ਭਰ ਗਏ, ਕਿਸੇ ਪਾਸੇ ਹੱਲ ਕੋਈ ਨਹੀਂ ਸੀ। ਅਸੀਂ ਤੇ ਇਸ 'ਚ ਹੋ ਗਏ ਹਾਲ 'ਚ ਵੀ ਇਹ ਤਾਂ ਬਸ ਪਨੀਰੀ ਬੀਜ ਦਿਓ। ਅਸੀਂ ਕੀ ਕਰਿਆ, ਚੱਕ ਕੇ ਪਨੀਰੀ ਬੀਜਤੀ।
ਜੀ
ਪਨੀਰੀ ਬੀਜਤੀ ਵੀ ਚਲੋ ਯਾਰ ਛੱਡੋ, ਤਾਂ ਜਿਹੜਾ ਕੁਝ ਹੋ ਗਿਆ ਹੁਣ ਨਾ।
ਜੀ।
ਉਸ ਤੋਂ ਬਾਅਦ ਕੀ ਹੋਇਆ ਵੀ ਜਿਵੇਂ ਜਿਵੇਂ ਪਾਣੀ ਸੁੱਕ ਗਿਆ
ਜੀ।
ਤਾਂ ਇਹ ਇਕੱਠੇ ਸੀ, ਦਾਣੇ ਇਕੱਠੇ ਸੀ ਚਾਰ ਪੰਜ, ਇੱਕ ਇਕੱਲਾ ਦੋ ਗਿਆਰਾਂ ਵਾਲੀ ਕਹਾਣੀ ਬਣ ਗਈ।
ਹੂੰ ਹਾਂ ਹਾਂ
ਤੇ ਸਾਡਾ ਝੋਨਾ ਸਾਰੇ ਦਾ ਸਾਰਾ ਜਿੰਨਾ ਸੀ ਸਾਰਾ ਹੀ ਜਿੰਨਾ ਸੀ ਉੱਗਿਆ ਜੀ, ਤਾਂ ਕੋਈ ਵੀ ਦਾਣਾ ਨਾ ਰਿਹਾ, ਕੋਈ ਬੂਟਾ ਹੀ ਨਾ ਰਿਹਾ, ਨਾ ਜਿਹੜਾ ਉੱਗਿਆ ਹੋਵੇ ਕਿਤੇ ਕੋਈ ਮਤਲਬ ਕੋਈ ਪੋਰ ਲੱਗ ਗਿਆ, ਗੱਲ ਵੱਖਰੀ ਹੋ ਗਈ।
ਹੂੰ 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 ਹੂੰ
ਪਰ ਸਾਨੂੰ ਇੰਨੀ ਖੁਸ਼ੀ ਹੋਈ ਨਾ, ਪਨੀਰੀ ਅਸੀਂ ਉਹ ਸਾਰੀ ਪਟਾ ਤੀ ਬਾਅਦ ਦੇ ਵਿੱਚ ਲੋਕਾਂ ਨੂੰ ਵੀ ਕੋਈ ਲੋੜਵੰਦਾਂ ਨੂੰ ਵੀ ਤੁਸੀਂ ਪਟਲ ਜਾਓ।
ਹੂੰ ਹੂੰ ਹੂੰ
ਅਸੀਂ ਇਹਨੂੰ ਸਭ ਤੋਂ ਬੈਸਟ ਇਸੇ ਗੱਲ 'ਚ ਮੰਨਿਆ ਵੀ ਯਾਰ ਜਿਹਨੇ ਇੰਨਾ ਪਾਣੀ ਝੱਲ ਕੇ ਵੀ ਉੱਗਿਆ ਯਾਰ ਇਹ,
ਉੱਗਿਆ ਸਹੀ ਹੈ।
ਹੂੰ
ਵੀ ਇਹਦੀ ਕਿਉਂ ਤਾਕਤ ਬਣ ਗਈ ਜ਼ਿਆਦਾ, ਉਹਨੇ ਮਿੱਟੀ ਜਿਹੜੀ ਉੱਤੇ ਜੰਮੀ ਹੋਈ ਸੀ ਉਹ ਮਲ ਬਰੀਕ ਹੋ ਕੇ ਪਾਊਡਰ ਬਣ ਕੇ ਉਹਨੇ ਚੱਕਤੀ ਦਾਣਿਆਂ ਨੇ ਸਾਰੀ ਦੀ ਸਾਰੀ।
ਹੂੰ ਇੱਕ ਇੱਕ ਮੇਰਾ ਤਜਰਬਾ ਇਹ ਇਹ ਵੀ ਮੈਨੂੰ ਮਿਲਿਆ ਤੁਰੇ ਫਿਰਦੇ ਨੂੰ ਮਾਰਕੀਟ ਚੋਂ ਵੀ ਜੇ ਐਡਾ ਐਡਾ ਹੋਇਆ ਵਾ ਵੀ ਡੁੱਬ ਜੇ ਨਾ, ਜੇ ਦੂਜਾ ਝੋਨਾ ਤਿੰਨ ਦਿਨ ਡੁੱਬਣ ਦੀ ਸਮਰੱਥਾ ਰੱਖਦਾ ਤਾਂ ਇਹ ਉਹਦੇ ਮੁਕਾਬਲੇ ਵੀ ਸੱਤ ਦਿਨ ਰੱਖਦਾ।
ਹਾਂਜੀ
ਰੱਖਦਾ ਜੀ,
ਹਾਂ ਰੱਖਦਾ, ਹਾਂਜੀ ਅੱਧ ਰੱਖਦਾ।
ਇੱਕ ਬਾਈ ਜੀ ਸਭ
ਰੱਖਦਾ ਜੀ।
ਇਹ ਉਹਦੇ ਮੁਕਾਬਲੇ ਵੀ ਸੱਤ ਦਿਨ ਰੱਖਦਾ।
ਤੋਂ
ਪਤਾ ਕੀ ਹੈ ਜੀ ਸੁਖਜਿੰਦਰ ਜੀ, ਕਿੱਥੇ ਇੱਕ ਡੱਕਾ ਲਾਉਣਾ ਆਪਾਂ ਖੇਤ ਦੇ ਵਿੱਚ, ਠੀਕ ਹੈ, ਕਿੱਥੇ ਉਹਦੀ ਇੱਕ ਜਗ੍ਹਾ ਤੇ ਤੁਸੀਂ ਮੰਨ ਕੇ ਚਲੋ ਪੰਜ ਜਾਂ ਸੱਤ ਬੰਦੇ ਖੜੇ ਆ, ਉਹ ਪਾਵਰ ਤਾਂ ਬਣਦੀ ਹੈ ਨਹੀਂ ਉਸ ਚੀਜ਼।
ਹਾਂ ਹਾਂ ਹਾਂ, ਇੱਕ ਦੂਜੇ ਨੂੰ ਹੌਸਲਾ ਦੇਈ ਜਾਂਦਾ ਬੰਦਾ, ਅਗਲਾ ਦਾ ਹੈਗੇ ਆ ਯਾਰ।
ਹਾਂਜੀ ਹਾਂਜੀ, ਹਾਂ ਕਹਿ ਸਕਦੇ।
ਹਾਂਜੀ ਹਾਂਜੀ
ਆਕਸੀਜਨ ਅਬਜ਼ਰਬ ਕੀਤੀ ਹੁੰਦੀ ਆ, ਜ਼ਿਆਦਾ ਦੀ ਕੀਤੀ ਹੁੰਦੀ ਆ, ਉਹ ਇੱਕ
ਹਾਂਜੀ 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 ਹਾਂਜੀ।
ਹਾਂ ਬਿਲਕੁਲ।
ਦੂਜੇ ਤੋਂ ਲੈ ਦੇ ਕੇ ਬਚ ਜਾਂਦੇ ਆ।
ਇਵੇਂ ਇਹੀ ਗੱਲ ਜਿਵੇਂ ਅੰਕਲ ਜੀ ਦੱਸ ਰਹੇ ਆ,
ਹੂੰ ਬਿਲਕੁਲ।
ਹਾਂ
ਮੰਨ ਕੇ ਚਲੋ ਝੋਨੇ ਦੇ ਉੱਪਰ ਬੀ ਬੀਜਤਾ ਆਪਾਂ, ਇਹਦੇ ਉੱਪਰ ਮਿੱਟੀ ਪੈਂਦੀ ਹੈ ਜਾਂ ਉਹ ਕਿੱਥੇ ਤਾਂ ਜਿਹੜੀ ਮਿੱਟੀ ਦੀ ਭਾਲ ਆ ਇੱਕ ਇੱਕ ਦਾਣੇ ਨੇ ਚੱਕਣੀ
ਹੂੰ
ਪਾਣੀ।
ਹੈ, ਤੇ ਕਿੱਥੇ ਉਹਨੇ ਮੰਨ ਕੇ ਚਲੋ ਵੀ ਪੰਜ ਸੱਤ ਦਾਣਿਆਂ ਨੇ ਇਕੱਠਿਆਂ ਨੇ ਰਲ ਕੇ
ਹੂੰ ਹਾਂ, ਜ਼ੋਰ ਮਾਰਨਾ।
ਇੱਕ
ਜਰਮੀਨੇਸ਼ਨ ਹੋਣੀ ਉਹਦੀ ਜੀ,
ਹਾਂ ਜੀ
ਬਾਈ ਜੀ ਇਹਦੇ 'ਚ ਹੋਰ ਬੈਨੀਫਿਟ ਹੈ, ਜਿਹੜੀ ਇਹ ਡੀ ਏ ਪੀ ਤੇ ਦਾਣਾ ਇੱਕੋ ਥਾਂ ਤੇ ਪੋਰਦੀ ਹੈ,
ਜੀ,
ਇਕੱਠਾ ਪੈਂਦਾ,
ਇਕੱਠਾ
ਇਕੱਠੇ ਪਿਆ।
ਇਕੱਠਾ ਪੈਂਦਾ,
ਪੋਰਦੀ ਹੈ।
ਹਾਂ
ਐਨਰਜੀ ਮਿਲਦਾ ਜੀ।
ਜੇ ਉਹ ਜਿੱਥੇ ਦਾਣਾ ਪਰੂ ਉੱਥੇ ਹੀ
ਤਾਕਤ ਮਿਲ ਜਾਂਦੀ।
ਉਹ ਤਾਕਤ ਮਿਲਦੀ।
ਦਾਣਾ ਪਰੂ, ਉਹਦੇ ਨਾਲ ਤਾਕਤ ਮਿਲੂ, ਦਾਣਾ ਉਗਰੂ ਉਗਰੂ। ਕਿੱਥੇ ਆਪਾਂ ਸਾਰੇ
ਹਾਂ, ਉਹ ਵੀਹ ਕਿਲੋ ਦਾ ਹੀ ਦੋ ਗੱਟਿਆਂ ਦਾ ਕੰਮ ਕਰ ਜਾਣਾ।
ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ
ਬਿਲਕੁਲ ਜੀ।
ਹੂੰ
ਜੇ ਹੁਣ ਪੱਚੀ ਕਿਲੋ ਡੀ ਏ ਪੀ ਹੈ, ਉਹ ਗੱਟੇ ਦਾ ਕੰਮ ਕਰੂ ਗੱਟੇ ਤੋਂ ਵੱਧ ਦਾ। ਕਿੱਥੇ ਦਾ ਆਪਾਂ ਸਾਰੇ ਵਾਹਨ ਦੇ ਵਿੱਚ ਛਿੱਟਾ ਦੇਤਾ, ਕੱਦੂ ਮਾਰਤਾ, ਬੀਜਤਾ, ਕਿੱਥੇ
ਹਾਂ ਹੂੰ ਹੂੰ
ਕੋਈ ਡੂੰਘੀ ਚਲੀ ਗਈ, ਕੋਈ ਪਾਸੇ ਚਲੀ ਗਈ।
ਉਹਨੇ ਕੋਈ ਡੂੰਘੀ ਚਲੀ ਗਈ, ਕੋਈ ਪਾਸੇ ਚਲੀ ਗਈ, ਕਿੱਧਰ ਨੂੰ ਹੋ ਗਈ,
ਕਿੱਥੇ ਤਾਂ ਪੌਦੇ ਨੇ ਖਿੱਚਣਾ ਜੀ, ਕਿੱਥੇ
ਹੂੰ
ਤੇ ਕਿੱਥੇ ਨੇ ਜੜ ਤੇ ਵਿੱਚ, ਕਿੱਥੇ ਨੇ ਦੂਰੋਂ ਖਿੱਚਣੀ ਹੈ।
ਪੌਦੇ ਦੇ ਬਿਲਕੁਲ ਜੜ 'ਚ ਪਈ ਹੈ, ਪੌਦੇ ਨੇ ਖਿੱਚਣਾ ਹੀ ਨਹੀਂ ਜੀ, ਉਹਦੇ ਕੋਲੇ ਪਈ ਹੈ ਜੀ।
ਹੂੰ ਹੂੰ
ਤਾਂ ਉਹਦੀ ਜਿਹੜੀ ਸਪੀਡ ਆ ਬਹੁਤ ਜ਼ਿਆਦਾ ਹੈ ਗਰੋਥ
ਸਾਡੇ ਨਾਲ ਦਿਆਂ ਨੇ ਜੀ ਖੇਤ ਵਾਹੇ ਆ, ਦੂਜੀ ਜਿਹੜੀ ਸੀ ਨਾ
ਹੂੰ
ਹੂੰ
ਹਾਂਜੀ
ਨੰਬਰਦਾਰ ਜੀ, ਦੂਜੀ ਜਿਹੜੀ ਸੀ ਬਿਜਾਈ
ਹੂੰ ਹੂੰ।
ਸਿੱਧੀ ਵੀ ਆ
ਵਾਹੇ ਆ ਉਹਨਾਂ ਨੇ ਝੋਨੇ ਬਾਅਦ ਚ ਕਈ ਮਤਲਬ ਵਾਹ ਕੇ ਲਾਏ,
ਹਾਂ, ਜਿਹੜੀ ਸਿੱਧੀ
ਹੂੰ
ਸਿੱਧੀ ਬਿਜਾਈ ਜਿਹੜੀ ਮਤਲਬ ਕੋਈ ਡਿਸਟੈਂਸ ਨਹੀਂਗਾ।
ਬਿਜਾਈ ਦੂਸਰੂ ਹੈ। ਹੂੰ
ਹਾਂ,
ਇਹਦੀ ਜਿਹੜੀ ਐਡਾ ਗ੍ਰਿਪ, ਇਹਦੇ ਤਾਂ ਐਡਾ ਵਧੀਆ ਸਾਨੂੰ ਲੱਗੀ ਯਾਰ, ਇਹ ਤਾਂ ਬਹੁਤ ਵਧੀਆ ਹੈ। ਮੈਨੂੰ ਐਂ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਹੀ ਦਸ ਮਸ਼ੀਨਾਂ, ਮੈਂ ਕਹਿੰਦਾ ਯਾਰ ਪੱਕੀ ਗੱਲ ਹੈ ਵੀ ਦਸ ਮਸ਼ੀਨਾਂ ਆ ਸਕਦੀਆਂ।
ਜਿਹਨੂੰ ਵੇਖ ਕੇ ਝੋਨਾ ਬਹੁਤ ਕਿਸਾਨ ਭਰਾ ਰਹੇ।
ਨਹੀਂ, ਆਉਣਗੀਆਂ ਆਉਣਗੀਆਂ ਆਉਣਗੀਆਂ। ਮੈਨੂੰ ਜੋ ਜੋ ਮੈਂ ਪੂਰਾ, ਮੈਂ ਦੇਖੋ, ਮੈਂ ਕੱਲ ਪੂਰਾ ਹਰਿਆਣਾ ਘੁੰਮਿਆ, ਅੱਜ ਮੈਂ ਤਕਰੀਬਨ ਪੰਜਾਬ ਦੇ ਉਹ ਥਾਂ ਤੇ ਖੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਆਹ ਸੁੱਕੀ ਬਿਜਾਈ ਵਾਲੇ ਚ ਰਾਜਧਾਨੀ ਆਪਾਂ ਕਹਿ ਸਕਦੇ ਹਾਂ,
ਹਾਂਜੀ
ਹਾਂਜੀ,
ਹਾਂਜੀ ਹਾਂਜੀ
ਤੇ ਉੱਥੇ ਖੜਾ ਤੇ ਉਹ ਬੰਦੇ ਕਿਸਾਨ ਮੇਰੇ ਨਾਲ ਖੜੇ ਆ ਜਿਹੜੇ ਆਪਦੇ ਕੰਮ 'ਚ ਸਿਰ ਕੱਢ ਬੰਦੇ ਆ।
ਹਾਂਜੀ।
ਤਾਂ ਫਿਰ ਇਦੋਂ ਵੱਡਾ ਰਿਵਿਊ ਤਾਂ ਕੋਈ ਮਿਲ ਨਹੀਂ ਸਕਦਾ ਮੈਨੂੰ,
ਸਹੀ ਹੈ, ਸਹੀ ਹੈ।
ਇਹਦਾ ਹੀ ਕੁਦਰਤੀ ਚਲੋ ਬ੍ਰਦਰ ਨੂੰ ਕੰਮ ਸੀ, ਬਾਈ ਜੀ ਨਾਲ
ਹਨਾ?
ਹਾਂ, ਨਹੀਂ ਤਾਂ ਉਹਨਾਂ ਨੇ ਆਉਣਾ ਸੀ।
ਗੱਲ ਹੋਈ ਸੀ, ਉਹ ਹੈ ਨਹੀਂ
ਹਾਂ,
ਹਾਂ,
ਤੇ ਨਹੀਂ ਤਾਂ ਚਣ ਦਿੰਦਾ ਸਾਰਾ ਕੁਝ ਉਹ।
ਕੁਲਜੀਤ ਜੀ ਨਾਲ ਗੱਲਬਾਤ ਹੁੰਦੀ ਰਹਿੰਦੀ।
ਅੱਛਾ, ਉਹ ਇਦੋਂ ਵੀ ਤੱਤਾ ਸੀ ਕੰਮ।
ਮੈਂ ਨਾ ਵੀ ਉਹ ਤਾਂ ਫਿਰ ਇੱਕ ਇੱਕ ਪੁਆਇੰਟ ਕੱਲਾ ਕੱਲਾ ਉਹਨੇ ਕੇ ਗਿਆ ਜੀ ਉਹ ਬਾਈ ਜੀ ਨਾਲ ਘੰਟਾ ਗੱਲ ਕਰੀ ਉਹਨੇ ਬੀਜਣ ਤੋਂ ਬਾਅਦ ਚ।
ਪ੍ਰਧਾਨ ਜੀ ਕਹਿੰਦੇ ਆ ਉਹਨਾਂ ਨੂੰ ਉਹ ਬਹੁਤ ਟੈਕਨੀਕਲੀ ਕੰਬਾਈਨ
ਹਾਂ ਹਾਂ
ਇਹ ਮਸ਼ੀਨ ਦੀ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਦੱਸਦੇ ਜੀ। ਮੇਰਾ ਖੇਤ ਸਾਰਾ ਰੋਡ ਦੇ ਉੱਪਰ ਆ ਤੇ ਮੈਂ ਸਾਰੇ ਦਿਨ ਦੇ ਵਿੱਚ ਨਾ ਹੀ ਢਾਈ ਕਿੱਲੇ ਜ਼ਮੀਨ ਮੈਂ ਬੀਜੀ ਉਹਦੇ ਨਾਲ।
ਹਾਂ ਹਾਂ
ਮਤਲਬ ਇੱਕ ਤਾਂ ਚਲੋ ਥੋੜੀ ਸਲੋ ਚੱਲਦੀ ਹੈ, ਉਹਦੇ ਮਤਲਬ ਚੱਲਣੀ ਚਾਹੀਦੀ ਹੈ ਤਾਂ ਹੀ ਬਿਜਾਈ ਸਹੀ ਹੁੰਦੀ।
ਬੈਨੀਫਿਟ ਆ ਉਹਦਾ।
ਹਾਂ
ਉਹ ਜਿਹੜਾ ਵੀ ਲੰਘਦਾ ਸੀ ਮੈਨੂੰ ਉੱਥੇ ਰੋਕ ਲੈਂਦਾ ਸੀ, ਉਹ ਵੀਹ ਮਿੰਟ ਦਾ ਇੱਕ ਬੰਦਾ ਲੈਂਦਾ ਹੀ ਸੀ।
ਹਾਂ
ਹਰ ਕੋਈ ਦੇਖਦਾ ਸੀ ਯਾਰ ਇਹ ਕਿਵੇਂ ਬਣੀ ਹੈ, ਕਿਵੇਂ ਬੀਜਦੀ ਹੈ। ਮੈਨੂੰ ਮੰਨ ਕੇ ਚੱਲੋ ਜੇ ਸੌ ਬੰਦਾ ਮਿਲਿਆ, ਸੌ ਦੇ ਵਿੱਚੋਂ ਨੱਬੇ ਬੰਦਿਆਂ ਨੇ ਮੈਨੂੰ ਇਹ ਕਿਹਾ ਵੀ ਇਹ ਤੇਰਾ ਬੈਸਟ ਆ, ਅਸੀਂ ਬੀਜੀ ਦੇ ਬਿਜਾਈ ਦੇਖੀ ਨਹੀਂ ਅਜੇ ਤੱਕ, ਪਰ ਜਿਵੇਂ ਦੀ ਇਹ ਮਤਲਬ ਇਹ ਡਰਿਲ ਕਰ ਰਹੀ ਹੈ ਦਾਣੇ ਜਾਂ ਇੱਕੋ ਮਤਲਬ ਸਿਸਟਮ ਹੈ ਇਹਦਾ, ਕਹਿੰਦੇ ਵੀ ਸਾਡਾ ਮਨ ਕਹਿੰਦਾ ਵੀ ਝੋਨਾ ਬਹੁਤ ਬੈਸਟ ਹੋਊਗਾ।
ਹੂੰ ਹੂੰ
ਦਸ ਬੰਦੇ ਉਹ ਸੀ, ਉਹ ਕਹਿੰਦੇ ਵੀ ਤੂੰ ਪਹਿਲੀ ਵਾਰੀ ਬੀਜਿਆ ਇਹਨੂੰ ਵਾਹ ਦੇ, ਤੂੰ ਝੋਨੇ ਤੋਂ ਜਾਏਗਾ।
ਹੂੰ
ਈਵਨ ਮੇਰੇ ਘਰ ਦੇ ਵੀ ਕਹਿੰਦੇ ਸੀ ਵੀ ਤੂੰ ਪੰਗਾ ਲੈ ਲਿਆ ਇਹ।
ਹੂੰ
ਪਰ ਅੱਜ ਦੇ ਟਾਈਮ 'ਚ ਝੋਨਾ ਦੇਖੋ ਜੀ,
ਸਾਰੇ ਸਾਰੇ ਕਰੈਕਟਰ ਹੀ ਹੁੰਦੇ ਆ ਜੀ, ਆਲੋਚਕ ਵੀ ਹੁੰਦੇ ਆ ਵਿੱਚ ਤੇ
ਹੂੰ
ਬੰਦਾ ਨਹੀਂ ਦੇਖਦਾ ਦੇਖ।
ਉਤਸ਼ਾਹ ਦੇਣ ਵਾਲੇ ਵੀ ਹੁੰਦੇ ਆ, ਆਲੋਚਕ ਵੀ ਹੁੰਦੇ ਆ, ਨੈਗੇਟਿਵ ਕਰਨ ਵਾਲੇ ਵੀ ਹੁੰਦੇ ਆ, ਸਾਰੇ ਕਰੈਕਟਰ।
ਹਾਂਜੀ,
ਨੈਗੇਟਿਵ ਵਾਲੇ ਉਹ ਹੁੰਦੇ ਆ ਜੀ ਜਿਨ੍ਹਾਂ ਨੇ ਮੱਥਾ ਨਹੀਂ ਮਾਰਨਾ, ਵੀ ਉਹ ਅਗਲਾ ਕਹਿੰਦਾ ਯਾਰ
ਹਾਂਜੀ,
ਇੱਕ ਇਹਦਾ
ਹਾਂ,
ਪਰ
ਲਾ ਦਿਓ, ਆਪਾਂ ਨੂੰ
ਬੈਨੀਫਿਟ ਹੋਰ ਬੜਾ
ਚਰਚਾ ਵਾਲੇ ਹੁੰਦੇ ਇਕੱਲੇ।
ਕੀ ਹੈ,
ਵਧੀਆ ਸੁਖਜਿੰਦਰ ਜੀ, ਸਾਡੇ ਇਹਦੇ ਚ ਮੰਨੋ ਤੁਸੀਂ ਵੀ ਲੱਗਿਆ ਝੋਨਾ ਦੇ ਨਾਲ ਸਣੇ ਇੱਕੋ ਮੋਟਰ ਹੈ,
ਹਾਂ ਹਾਂ ਹਾਂ, ਆਉਣ ਦਿਓ ਜੀ। ਜੀ
ਚੌਦਾਂ ਕਿੱਲਿਆਂ 'ਚ ਇੱਕ ਹੀ ਮੋਟਰ ਹੈ ਤੇ ਇੱਕੋ ਮੋਟਰ ਹੀ ਸਾਰਾ ਖੇਤ ਪਾਲ ਰਹੀ ਹੈ।
ਜੀ ਜੀ। ਹੂੰ, ਅੱਛਾ, ਪਾਣੀ ਦੀ ਖਪਤ ਘੱਟ ਆ।
ਹਾਂ, ਉਹ ਮੋਟਰ
ਹੈ ਹੀ ਨਹੀਂ ਜੀ।
ਹੈ ਹੀ ਨਹੀਂ ਜੀ ਖਪ।
ਬਿਲਕੁਲ ਬੰਦ ਹੈ, ਖਪਤ ਘੱਟ ਹੈ, ਕਿਸਾਨ ਇਹਨੂੰ ਕਹਿ ਨਹੀਂ ਸਕਦਾ ਵੀ ਨਹੀਂ ਘੱਟ, ਇੱਕੋ ਮੋਟਰ ਨਾਲ ਪਾਲੀ ਜਾਂਦੇ ਆ। ਪਲੱਸ ਨਾਲ ਪੁਆਇੰਟ ਆ ਵੀ ਮੋਗੇ ਦੀ ਵਾਰੀ ਹੈ, ਵਾਰੀ ਦਾ ਪਾਣੀ ਹੈਗਾ ਨਾਲ, ਮੋਗੇ ਦੀ ਵਾਰੀ ਹੈਗੀ ਹੈ,
ਜੇ ਬਾਈ ਜੀ ਇਹਨੂੰ ਹਫ਼ਤੇ ਬਾਅਦ ਵਾਰੀ ਦਾ ਪਾਣੀ ਵੀ ਲਾ ਦਈਏ ਨਾ ਆਪਾਂ, ਵਾਰੀ ਦਾ ਪਾਣੀ ਲਾ ਦਈਏ ਨਾ ਹਫ਼ਤੇ ਬਾਅਦ, ਤਾਂ ਵੀ ਕੋਈ ਪ੍ਰੋਬਲਮ ਨਹੀਂ ਝੋਨੇ ਦਾ।
ਹੂੰ
ਇੱਕੋ ਹੀ ਚੱਲਦੀ ਹੈ, ਉਹਨੂੰ ਵੀ ਅਸੀਂ ਬੰਦ ਕਰ ਦਿੰਦੇ ਆ।
ਸਾਡੇ ਇੱਕ ਸੀਜ਼ਨ ਪੂਰੇ ਸੋਲਾਂ ਪਾਣੀ ਲੱਗੇ ਸੀ, ਸਾਡਾ ਖਾਲ ਦਾ ਰੌਲਾ ਸੀ, ਇਕੱਲੇ ਵਾਰੀ ਦਾ ਪਾਣੀ ਲੱਗਦਾ ਸੀਗਾ
ਹੂੰ
ਹਾਂਜੀ,
ਤੇ ਕੁਝ ਬਾਰਿਸ਼ ਹੋ ਗਈ, ਪੰਦਰਾਂ ਸੋਲਾਂ ਪਾਣੀਆਂ ਨਾਲ ਬਾਸਮਤੀ ਪੱਕ ਗਿਆ, ਦਸ ਕਿੱਲੇ ਬਾਸਮਤੀ।
ਵੇਖੋ ਤੁਸੀਂ ਵੀ ਇਹਨੂੰ ਐਡਾ ਵਧੀਆ
ਵਾਹ,
ਹਾਂ,
ਬੈਨੀਫਿਟ ਹੈ ਵੀ ਪਾਣੀ ਦੀ ਕਿੱਡੀ ਆਪਣੀ ਹੈ, ਕਿੱਡੀ ਵਧੀਆ ਬਚਤ ਹੈ ਧਰਤੀ ਵਾਲੇ ਪਾਣੀ ਦੀ।
ਕਈ ਵਾਰੀ ਪੰਦਰਵੇਂ ਦਿਨ ਵੀ ਲੱਗਦਾ ਸੀ, ਜੇ ਵਾਰੀ ਟੱਪ ਜਾਂਦੀ ਤਾਂ ਪੰਦਰਵੇਂ ਦਿਨ ਵੀ ਪਾਣੀ ਲੱਗ, ਪੂਰਾ ਵਧੀਆ ਹੋ ਗਿਆ।
ਤੇ ਉਹ ਵੀ ਵਧੀਆ ਹੋ ਗਿਆ ਸੀ।
ਕੋਈ ਪ੍ਰੋਬਲਮ ਨਹੀਂ ਜੀ ਆਈ, ਨਹੀਂ ਦਿੱਕਤ ਹੀ ਨਹੀਂ ਆਈ।
ਹਾਂ, ਪੰਦਰਾਂ ਸੋਲਾਂ ਦੀ ਗੱਲ ਹੈ, ਪੰਦਰਾਂ ਚ, ਦੋ ਹਜ਼ਾਰ ਪੰਦਰਾਂ ਚ।
ਬਾਕੀ
ਵੱਡੀ ਗੱਲ ਹੈ ਇਹ ਕੁਲਜੀਤ, ਪ੍ਰਾਪਤੀ ਹੈ ਇਹ।
ਹਾਂਜੀ ਹਾਂ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਪ੍ਰਾਪਤੀ ਹੈ ਇਹ।
ਬਾਕੀ ਬਾਈ ਜੀ ਸੁਖਜਿੰਦਰ, ਇਹ ਆ ਨਾ, ਜਿੰਨਾ ਇਹ ਝੋਨੇ ਨੂੰ ਪਾਣੀ ਘੱਟ ਲੱਗੂ ਨਾ, ਓਨਾ ਹੀ ਬਾਹਲਾ ਵਧੂ ਫੁੱਲੂ ਇਹ।
ਹੂੰ ਉਹ ਜੇ ਉਦੋਂ ਤਾਂ ਜੇ ਆਪਾਂ ਬਾਹਲਾ ਪਾਣੀ ਲਾਉਣੇ ਸਕਦੀ, ਉਹ ਪਾਣੀ ਜੀਰਦਾ, ਫਿਰ ਉਹ ਪਾਵਰਾਂ
ਹਾਂ, ਪਾਵਰ
ਹਾਂ ਬਿਲਕੁਲ,
ਘਟਦੀਆਂ ਉਹਦੀਆਂ ਫਿਰ।
ਹਾਂਜੀ
ਘਟਦੀਆਂ ਘਟਦੀਆਂ
ਜਿਹੜੇ
ਹਾਂਜੀ, ਉਹਨੂੰ
ਉਹ ਨਾਲੇ
ਤੱਤ ਲੀਚ ਹੋ ਕੇ ਨੀਚੇ ਚਲੇ
ਹਾਂ
ਤਾਕਤ ਲੀਕ ਹੁੰਦੀ ਆ ਥੱਲੇ
ਜਾਂਦੇ ਆ।
ਹਾਂ ਨਹੀਂ, ਉਹਨੂੰ
ਦੀ। ਹਾਂਜੀ
ਹਾਂ
ਤੱਤਾਂ ਦੀ ਘਾਟ ਆਉਂਦੀ ਆਉਂਦੀ ਹੈ।
ਇਹ ਇਹ ਇਹਦੀ ਬੈਨੀਫਿਟ ਇੱਕ ਹੋਰ ਆ ਨਾ ਜੀ,
ਹੂੰ
ਜੀ।
ਜਦੋਂ ਕੰਪਿਊਟਰ ਕਰਾ ਲੱਗ ਗਿਆ ਇਹਦੇ ਤਾਂ ਅੱਧੇ ਇੰਚ ਇੰਚ ਤੋਂ ਵੱਧ ਪਾਣੀ ਖੜਨਾ ਹੀ ਨਹੀਂ ਖੇਤ 'ਚ। ਜਿੱਥੇ ਕੱਦੂ ਵਾਲਾ ਵਾਹਨ ਤੁਸੀਂ ਦੇਖ ਲਓ, ਵੱਟਾਂ ਦੇ ਉੱਤੋਂ ਇੰਨਾ ਇੰਨਾ ਪਾਣੀ
ਹੂੰ ਇੰਨਾ ਖੜਾਉਣਾ ਪੈਂਦਾ।
ਹਾਂਜੀ ਹਾਂਜੀ।
ਹੁੰਦਾ ਜੀ, ਉਹ ਫਿਰ ਜੜ੍ਹਾਂ ਗਲਦੀਆਂ ਹੀ ਆ ਜੀ।
ਹੂੰ ਹੂੰ
ਜਦੋਂ ਇਹ ਥੱਲੋਂ ਸਾਫ਼ ਰਹੂਗਾ, ਇਹਨੂੰ ਥੱਲੋਂ ਰੋਗ ਜਿੰਨਾ ਲੱਗਣਾ ਇਹਨੂੰ ਜੜ ਤੋਂ ਲੱਗਣਾ,
ਹਾਂ, ਇਹਦੇ ਚ ਇੰਨਾ ਹੀ ਹੈ ਸਾਰੇ ਖੇਤ 'ਚ, ਜਿੰਨਾ ਪਾਣੀ ਹੈ ਸਾਰੇ 'ਚ ਹੀ ਇੰਨਾ ਇੰਨਾ ਪਾਣੀ, ਮਤਲਬ
ਹੂੰ
ਬਾਕੀ ਬਾਈ ਜੀ ਐ ਨਾ, ਜਦੋਂ ਕੰਪਿਊਟਰ ਕਾ ਲਾਉਣੇ ਆ ਆਪਾਂ,
ਜੋ ਵੀ ਇਹਨੂੰ ਰੋਗ ਲੱਗਣਾ।
ਹਾਂ
ਕੰਪਿਊਟਰ ਕਾ ਮਾਰ ਕੇ ਆਪਾਂ ਕੱਦੂ ਕਰਤਾ, ਕੱਦੂ ਨਾ ਫੇਰ ਉੱਚਾ ਨੀਵਾਂ ਹੋ ਗਿਆ ਬਣ।
ਹਾਂ
ਹਾਂਜੀ
ਜਿੰਨਾ ਮਰਜ਼ੀ ਬੰਦਾ ਆਪਦੇ ਆਪ ਨੂੰ ਕਹਿੰਦਾ ਘੁੰਮਦਾ ਬੰਦਾ, ਕੱਦੂ ਨਹੀਂ ਸਹੀ ਹੁੰਦਾ ਗਾ।
ਹਾਂ, ਉਹ ਤਾਂ ਹੋ ਹੀ ਜਾਣਾ ਯਾਰ, ਉਹ ਤਾਂ ਹੋ ਹੀ ਜਾਣਾ,
ਹਾਂ, ਉਹ ਹੋ ਹੀ ਜਾਣਾ ਜੀ।
ਦੌੜੀਆਂ ਹੋਈ
ਉਹ ਤਾਂ ਹੋਣਾ ਹੀ ਹੋਣਾ ਯਾਰ,
ਦੌੜੀਆਂ ਹੋ ਹੀ ਜਾਣੀਆਂ। ਜਦੋਂ ਦੌੜੀਆਂ ਹੋ ਗਈਆਂ, ਪਾਣੀ ਆਪਾਂ ਨੂੰ ਵੱਧ ਠੱਲਣਾ ਹੀ ਪੈਣਾ, ਆਪਣੀ ਮਜਬੂਰੀ ਬਣ ਜਾਣੀ,
ਉਹ ਤਾਂ ਹੋਣਾ ਹੀ।
ਕੱਖਾਂ ਦਾ ਨਦੀਨਾਂ ਤੋਂ ਕੱਢਣਾ ਪੈਂਦਾ।
ਦੋੜੀਆਂ ਢੱਕਣ ਦੇ ਮਾਰੇ ਆਪਾਂ ਖੇਤ ਨੂੰ ਭਰੀ ਜਾਂਦੇ।
ਕਰਨਾ ਹੀ ਪੈਂਦਾ।
ਹੂੰ ਹੂੰ
ਹਾਂਜੀ
ਹੁਣ ਮੰਨ ਕੇ ਚੱਲੋ ਇੱਕ ਮੱਥੇ ਦੇ ਕਿੱਲੇ ਦੇ ਝੋੜੀ ਬਣ ਗਈ, ਉਹ ਸਾਰਾ ਵਣ ਦੁਬਾਰਾ ਭਰ ਕੇ ਫੇਰ ਹੀ ਚੜੂਗਾ ਉੱਤੇ,
ਹਾਂ, ਜੇ ਹੁਣ ਇੱਕ ਇੰਚ ਉੱਚਾ ਏ, ਉਹ ਸਾਰੇ ਬਾਣ ਚ ਇੱਕ ਇੰਚ ਵੱਧ ਚੜਾਉਣਾ ਪੈਣਾ, ਉਹ ਦੋ
ਵੱਧ ਚੜਾਉਣਾ ਪਊਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਕਿੱਲਿਆਂ ਦਾ ਪਾਣੀ ਪੈ ਗਿਆ।
ਪਾਣੀ ਪੈ ਗਿਆ, ਪੈ ਗਿਆ, ਸਹੀ ਹੈ ਜੀ।
ਪੈ ਜਾਣਾ ਜੀ।
ਇੱਕ ਬਾਈ ਜੀ ਇਹਦੀ ਹੋਰ ਇਹਦੀ ਸਭ ਤੋਂ ਵੱਡੀ ਖਾਸੀਅਤ ਹੈ ਜੀ, ਲਵਾਈ ਵਾਲੀ ਬਾਸਪਤੀ ਚਾਹੇ ਝੋਨਾ ਜੀ,
ਹੂੰ ਹੂੰ ਹੂੰ
ਹੂੰ
ਬਜਾਈ ਵਾਲੇ ਦਾ ਝਾੜ ਆਟੋਮੈਟਿਕ ਵੱਧ ਆਉਂਦਾ ਜੀ, ਚਾਹੇ ਦੋ ਮਣ ਆਵੇ, ਚਾਹੇ ਚਾਰ ਮਣ ਆਵੇ, ਚਾਹੇ ਛੇ ਮਣ,
ਵੱਧ ਆਉਂਦਾ।
ਇਹਦਾ ਪ੍ਰੂਫ ਹੁਣ ਤੱਕ ਹੋ ਗਿਆ ਜੀ।
ਦੋਨੇ ਖੇਤ ਬਰਾਬਰ ਲਾ ਕੇ ਦੇਖ ਲਈ ਵੀ ਬਜਾਈ ਵਾਲੇ ਦਾ ਵੱਧ ਆਉਂਦਾ ਜੀ,
ਮਤਲਬ ਦੋ ਕੁਆਂਟਲ ਤਾਂ ਪਹਿਲਾਂ ਲਵਾਈ ਵੇਲੇ ਬਚ ਗਿਆ,
ਹੂੰ ਹੂੰ
ਹਾਂਜੀ
ਬਚ ਗਿਆ ਜੀ ਲੇਬਰ।
ਬਚ ਗਿਆ ਜੀ।
ਹਾਂਜੀ ਹਾਂਜੀ।
ਕੁਆਂਟਲ ਮੁੜ ਕੇ ਸੰਭਾਈ ਵੇਲੇ ਬਚ ਗਿਆ, ਕੁਆਂਟਲ ਡੂਢ ਕੁਆਂਟਲ, ਤੇ
ਹੂੰ
ਹਾਂਜੀ ਹਾਂਜੀ।
ਹਾਂਜੀ
ਕੁਆਂਟਲ ਡੂਢ ਕੁਆਂਟਲ ਮੁੜ ਕੇ ਝਾੜ ਵੇਲੇ ਵੱਧ ਗਿਆ, ਤੇ ਸੱਤ ਅੱਠ ਕੁਆਂਟਲ ਦਾ ਕਿੱਲੇ ਮਗਰ ਇਹੀ ਫਰਕ ਆ ਬਈ ਐਵੇਂ ਬੱਟਾਂ ਤੇ ਪਈਆਂ ਪੁਈਆਂ ਨਾ ਵੱਢੀ ਜਾਓ, ਆਹ ਕੰਮ ਕਰ ਲਓ,
ਹਾਂਜੀ ਬਾਈ ਜੀ, ਬਹੁਤ ਫਰਕ ਹੈ ਜੀ। ਆਹ ਕੰਮ ਕਰ ਲਈਏ ਜੀ, ਬਜਾਈ ਤੇ ਆਈਏ,
ਸਹੀ ਹੈ ਜੀ, ਸਹੀ ਹੈ, ਸਹੀ ਗੱਲ ਹੈ,
ਉਧਰੋਂ ਨਹੀਂ ਕੁਛ ਨਿਕਲਣਾ।
ਬਾਕੀ ਸੁਖਜਿੰਦਰ ਜੀ, ਰੇਹ ਸਪਰੇਅ ਕਰਨ ਵਾਲੇ ਬਹੁਤ ਖੁਸ਼ ਹੋ ਕੇ
ਸਹੀ ਗੱਲ ਹੈ, ਸਹੀ ਗੱਲ।
ਹਾਂ, ਉਹ ਸੌਖੇ ਹੀ
ਆਉਂਦੇ ਜੀ।
ਖੁਸ਼ ਹੋ ਕੇ ਆਉਂਦੇ ਆ ਜੀ।
ਫਿਰ ਉਹ
ਹੂੰ
ਗੋਡੇ ਗੋਡੇ
ਸਪਰੇਅ ਵਾਲੇ ਬੜੇ ਸੌਖੇ ਆ,
ਗਾਰੇ 'ਚ ਨਹੀਂ ਵੜਨਾ ਪੈਂਦਾ, ਇਹ ਸੁੱਕੇ ਸੁੱਕੇ ਭੱਜੇ ਤੁਰੇ ਆਉਂਦੇ ਨੂੰ ਕਹਿ ਦਈਏ ਬਈ ਆ ਸਪਰੇਅ ਕਰਨੀ ਆ ਗਏ ਬਾਈ, ਰੇਹ ਪਾਉਣੀ
ਫੁੱਬੜਾ ਨਹੀਂ ਹੈ ਜੀ।
ਹਾਂ
ਆ ਗਏ ਬਾਈ।
ਬਾਈ ਜੀ
ਸਿੱਧੀਆਂ ਲੈਣਾ ਜੀ, ਪ੍ਰੋਬਲਮ ਹੀ ਨਹੀਂ
ਸਿੱਧੀਆਂ ਲੈਣੇ ਆ, ਕੋਈ
ਸਾਡੇ ਕੋਲ
ਆਉਂਦੀ ਕੋਈ।
ਉਹ ਨਹੀਂ।
ਝੋਨਾ ਪੱਕ ਗਿਆ, ਐਂ ਦੇਖ ਲਓ ਕਿਸੇ ਪਾਸੇ ਡੰਡੀ ਨਹੀਂ ਪਈ, ਤੇ ਸਾਡੇ ਨਾਲ
ਹਾਂ,
ਡੰਡੀਆਂ ਹੈ ਨਹੀਂ,
ਜਿਹੜੇ ਹੋਰ ਝੋਨੇ ਲੱਗੇ ਐ, ਤੇ ਮੈਂ ਕਹਿੰਦਾ ਜਿੱਧਰ ਦੀ ਲੰਘਦੇ ਆ, ਡੰਡੀ ਆਉਣ ਪਈ ਹੈ।
ਇਹ ਕੁਆਂਟਲ ਜਾਣ ਦਾ ਉਹ ਪਾ ਦਿਆਂ ਮੈਂ ਤੇਰੇ ਖਾਤੇ 'ਚ, ਉਹ ਵੀ ਕੁਆਂਟਲ ਪਾ ਦਈਏ ਇਹਦੇ ਖਾਤੇ 'ਚ ਨਾ ਬਾਈ, ਉਹ ਕੁਆਂਟਲ ਵੀ ਦੇ ਦਈਏ ਇਹਨੂੰ
ਪਾ ਦਿਓ ਜੀ।
ਬਿਲਕੁਲ ਬਿਲਕੁਲ।
ਭਨਾਈ ਵਾਲਾ।
ਇੱਕ ਹੋਰ ਬਹੁਤ ਬੈਨੀਫਿਟ ਹੈ ਜੀ,
ਨਹੀਂ, ਸਹੀ ਹੈ ਜੀ,
ਹਾਂ ਹਾਂ
ਕੁਆਂਟਲ ਤਾਂ ਬੜੇ ਸਹਿਜੇ ਹੋ ਜਾਂਦਾ ਨੁਕਸਾਨ
ਇਕੱਲਾ ਬੰਦਾ ਸੌ ਏਕੜ ਪੈਲੀ ਸਾਂਭ ਸਕਦਾ ਜੀ ਜੇ ਝੋਨਾ ਬਜਾਈ ਹੈ ਜੀ।
ਹੋ ਸਕਦਾ ਹੈ।
ਜੇ ਲਵਾਈ ਹੈ ਸੌ ਕਿੱਲਾ ਜੀ ਤਾਂ ਨਹੀਂ ਇਕੱਲਾ ਬੰਦਾ ਸਾਂਭ ਸਕਦਾ,
ਹੂੰ
ਨਹੀਂ ਸਰ,
ਇਹ ਦੋ ਬੰਦੇ ਸਾਂਭਣਗੇ, ਸਹੀ ਤਾਂ ਤਿੰਨ ਬੰਦੇ ਸਾਂਭਣਗੇ ਸੌ ਕਿੱਲਾ ਜੀ।
ਬਾਈ ਜੀ ਮੇਰੇ
ਨਹੀਂ ਕਿਉਂ ਕਿਉਂ ਉਹਦਾ ਕੀ ਕਰਨਾ, ਉਹਦਾ ਕੀ ਕਰਨਾ?
ਇਹਦੇ 'ਚ ਜੀ ਇੱਕ ਤਾਂ ਪਾਣੀ ਦਾ ਵੀ ਬਹੁਤ ਘੱਟ ਹੈ ਜੀ, ਇੱਕ ਬੰਦੇ ਨੇ ਖੇਤ ਬਦਲਣਾ, ਉਹ ਪਾਣੀ ਬਹੁਤ ਜ਼ਿਆਦਾ ਲੈਂਦਾ ਜੀ।
ਹਾਂ ਹਾਂ ਹਾਂ,
ਇਹ ਇਕੱਲਾ ਬੰਦਾ ਹੀ ਪਾਣੀ ਤਾਂ ਨਹੀਂ ਬਦਲੀ ਜਾਂਦਾ ਜੀ।
ਇੱਕ ਜਦੋਂ ਲਵਾਈ ਵੇਲੇ ਜੀ, ਉਦੋਂ ਕਿੰਨੀਆਂ ਕਿੰਨੀਆਂ ਲੇਬਰਾਂ ਲਿਆਉਣ ਛੱਡਣ ਪਨੀਰੀਆਂ, ਕੱਦੂ
ਲੇਬਰ ਲਿਆਉਣਾ, ਪਨੀਰੀ ਬੀਜਣੀ,
ਚਾਹ ਬੁੜੀਆਂ
ਕਰਨਾ।
ਡੋਲੇ,
ਬਾਕੀ ਵੱਟਾਂ ਪੋਝ ਲੋ, ਘੋੜੀਆਂ
ਉਹ ਤਾਂ ਬਹੁਤ ਫਰਕ ਹੈ
ਲੱਤ ਨੂੰ ਜਿਹੜਾ ਲੱਤ ਨੂੰ ਡੋਲਣਾ ਤੱਤਾ ਲਾ ਕੇ ਜਿਹੜਾ ਦਾਗ ਪੈਂਦਾ ਨਾ
ਚੱਕ ਲੋ।
ਜਾਂ ਡਿੱਗਦਾ ਉਹ ਤੋਂ ਪਤਾ ਲੱਗਦਾ ਜੀ।
ਉਹ।
ਇਹ ਬਾਈ
ਨਹੀਂ
ਸਹੀ ਗੱਲ ਹੈ।
ਜੀ ਉਹ ਹੈ।
ਫਰਕ
ਤੇ ਬਹੁਤ ਫਰਕ ਹੈ ਜੀ।
ਕਾਫੀ ਇਹਦਾ
ਵਾਹਣ ਜ਼ਿਆਦਾ ਸਾਂਭ ਸਕਦੇ ਆ।
ਯਾਰ ਮੈਨੂੰ ਤਾਂ ਮੈਨੂੰ ਤਾਂ ਸਾਰਿਆਂ ਨਾਲੋਂ ਵੱਡਾ ਫਾਇਦਾ ਇਹ ਲੱਗਦਾ ਵੀ ਪਾਣੀ ਬਾਣ 'ਚ ਖੜਾ ਤੇ ਆਪਣਾ ਕੈਮਰਾਮੈਨ ਬੂਟਾਂ ਸਮੇਤ ਪਾਣੀ 'ਚ ਵੜਿਆ ਵਾ ਤਾਂ ਵੀ ਖੜਾ ਹੈ।
ਬੂਟ ਨਹੀਂ ਭੇਜਦੇ, ਗਾਰੰਟੀ ਆ, ਬੂਟ ਨਹੀਂ ਭੇਜਦੇ ਉਹਨਾਂ ਦੇ।
ਦੂਜੇ ਦਾ ਖੁੱਭ ਜਾਣਾ ਸੀ।
ਹਾਂ, ਨਹੀਂ ਉਹਨੇ ਗੁੱਬ ਜਾਣਾ ਸੀ ਹਨਾ। ਮੇਰੇ ਹਿਸਾਬ ਨਾਲ ਔਖਾ ਖੜਾ।
ਨਹੀਂ, ਫਰਕ ਹੈ ਬਾਈ ਜੀ ਤੁਹਾਡੀ ਮਸ਼ੀਨ ਦਾ ਨਾ, ਬਿਲਕੁਲ ਫਰਕ।
ਅਸੀਂ ਤਾਂ ਜੌਂ ਬੀਜਿਆ ਜੀ।
ਫਰਕ ਹੈ ਜੀ, ਅਸੀਂ ਤਾਂ
ਬਚਾ ਦਾ ਸਾਨੂੰ ਬਾਈ ਜੀ।
ਬਾਈ ਜੀ
ਅਸੀਂ ਜਦੋਂ ਅੱਗੇ ਕੱਦੂ ਵਾਲਾ ਝੋਨਾ ਲਾਉਂਦੇ ਸੀ, ਸਾਨੂੰ ਪਹਿਲਾਂ ਮਤਲਬ ਡਰ ਲੱਗਣ ਲੱਗ ਪੈਂਦਾ ਵੀ ਝੋਨਾ ਲਾਉਣਾ ਪੈਣਾ ਹੁਣ।
ਬਹੁਤ ਜ਼ਿਆਦਾ।
ਹੂੰ
ਪੂਰਾ ਪੰਦਰਾਂ ਵੀਹ ਦਿਨ ਜੀ ਖੇਤ ਸਾਧ ਹੋਣ ਵਾਲੀ ਗੱਲ ਹੁੰਦੀ ਸੀ, ਕਿਤੇ ਸੀਰੀ ਲਿਆ, ਕਦੇ
ਇੱਕ ਗੱਲ ਹੋਰ ਹੈ
ਬਾਈ ਜੀ ਨਾ, ਜਦੋਂ ਅਸੀਂ ਮਸ਼ੀਨ ਦੀ ਸਾਈ ਦਿੱਤੀ ਨਾ, ਅਸੀਂ ਮਾਘੀ ਮੇਲੇ ਤੇ ਸੀਗੇ ਮੁਕਤਸਰ,
ਲੇਬਰ ਲਿਆਓ, ਕਦੇ ਕੁਛ ਲਿਆਓ।
ਹੂੰ
ਸਾਡਾ ਉੱਥੇ ਘੋੜੇ ਲੱਗੇ ਹੋਏ ਸੀਗੇ।
ਹੂੰ
ਡੈਡੀ ਨੇ ਮੈਨੂੰ ਫੋਨ ਕੀਤਾ, ਕਹਿੰਦਾ ਯਾਰ ਆਹ ਆਈ ਆ, ਤੇ ਵੀਡੀਓ ਭੇਜਤੀ ਮੈਨੂੰ, ਸ਼ੇਅਰ ਕਰਤੀ।
ਹਾਂ।
ਮੈਂ ਬਾਈ ਨੂੰ ਵਿਖਾਈ, ਇਹ ਕਹਿੰਦਾ ਯਾਰ ਬਹੁਤ ਵਧੀਆ ਚੀਜ਼ ਆ।
ਹੂੰ।
ਸਾਨੂੰ ਡੈਡੀ ਬਿਨਾਂ ਪੁੱਛੇ ਤੋਂ ਜਾ ਕੇ ਉੱਥੇ
ਉਹ ਸਾਈ ਦੇ ਆਏ ਜੀ।
ਹੂੰ
ਅਸੀਂ ਤਾਂ ਮੇਲੇ ਤੇ
ਜਨਵਰੀ ਦੇ ਵਿੱਚ ਸਾਈ ਦਿੱਤੀ ਤੇ ਮਾਰਚ ਚ ਮਸ਼ੀਨ ਮਿਲੀ ਸਾਨੂੰ।
ਹੂੰ
ਮਾਰਚ ਦੇ ਮਤਲਬ ਛੱਬੀ ਸਤਾਈ ਤਰੀਕ ਦੇ ਨੇੜੇ ਗਣ ਮਿਲੀ ਹੈ ਮਸ਼ੀਨ। ਹਜੇ ਵੀ ਬਾਈ ਕਹਿੰਦੇ ਸੀ ਯਾਰ ਖੜ ਜੋ, ਹਜੇ ਸਾਨੂੰ।
ਕੁਲਜੀਤ, ਲੋਹਾ ਵੱਢ ਲਾ ਵਾਵਾ।
ਕਰਨੀ ਪਊ ਜੀ ਤਿਆਰੀ।
ਇਹ ਮੈਨੂੰ ਲਾਂਭੇ ਆਉਣਗੇ।
ਬਹੁਤ ਕਰਨੀ ਪੈਣੀ ਇਸ
ਤੇ ਬਾਈ ਜੀ, ਜਿੱਦੇ ਮੈਂ ਲੈਣ ਗਿਆ ਸੀ ਨਾ ਸੁਖਜਿੰਦਰ ਜੀ, ਕਸਮੀਆਂ ਗੱਲ ਹੈ,
ਵੀ ਜਿਹੜੀਆਂ ਸਾਨੂੰ ਇਹ ਬਾਗ ਲੱਗਦਾ ਸੀ ਜਦੋਂ ਐਡਾ
ਚਾਰ ਬੰਦੇ ਮੇਰੇ ਅੱਗੇ ਸੀ, ਉਹ ਕਹਿੰਦੇ ਪਹਿਲਾਂ ਅਸੀਂ ਲਵਾਂਗੇ ਮਸ਼ੀਨ ਬਾਈ, ਫੇਰ ਆਈ ਤੂੰ।
ਦੇਖਣ ਆਉਂਦੇ ਸੀ।
ਪੰਜ ਪੰਜ ਛੇ ਮਸ਼ੀਨਾਂ ਉਸੇ ਦਿਨ ਡਿਲੀਵਰੀ ਦਿੱਤੀ ਇਹਨਾਂ ਨੇ ਮੇਰੇ ਖੜੇ ਖੜੇ ਮਾਰਚ ਦੇ ਵਿੱਚ।
ਇਹ ਮੈਨੂੰ ਲਾਂਭੇ ਦਵਾਊਗਾ, ਮੈਨੂੰ ਐਂ ਲੱਗਦਾ ਕੁਆਲਿਟੀ ਲਾਉਣੀ ਦਵਾਊ ਮੈਨੂੰ, ਇਹ ਦੇਣ ਵੱਲੋਂ ਦਵਾਊਗਾ ਲਾਂਭੇ।
ਦੇਣ
ਮਸ਼ੀਨ
ਬਾਈ ਜੀ ਨੇ ਜਵਾਬ ਦਿੱਤਾ ਜੀ ਮਸ਼ੀਨ ਤੋਂ। ਸਾਡੇ ਮਸ਼ੀਨ ਦਿਲ ਲੱਗ ਗਈ ਜੀ। ਪੰਜਾਹ ਕਿੱਲੇ ਅਸੀਂ ਵਣ ਬੀਜਣਾ ਸੀਗਾ ਜੀ। ਮੱਲਣ ਬਾਈ ਜੀ ਦੀ ਮਸ਼ੀਨ ਆਈ, ਅਸੀਂ ਦੇਖ ਕੇ ਆਂਦੀ ਜੀ, ਦਿਲ ਲੱਗ ਗਈ ਮਸ਼ੀਨ। ਬਾਈ ਜੀ ਨਾਲ ਗੱਲ ਕਰੀ, ਬਾਈ ਆਂਦੇ ਸਮਾਂ ਥੋੜਾ ਰਹਿ ਗਿਆ, ਤੁਹਾਨੂੰ ਮਸ਼ੀਨ ਮਿਲਣੀ ਨਹੀਂ। ਮੈਂ ਚਾਚਾ ਜੀ ਨੂੰ ਕਹਤਾ ਵੀ ਚਾਚਾ ਮਸ਼ੀਨ ਲੈਣੀ ਹੈ, ਕਿਵੇਂ ਦਵਾ?
ਹੂੰ
ਚਾਚਾ ਜੀ ਕਹਿੰਦੇ ਵੀ ਯਾਰ ਤੂੰ ਜਿੱਦ ਪੈ ਗਿਆ। ਮੈਂ ਕਿਹਾ ਵੀ ਲੈਣੀ ਹੈ ਕੁਛ ਹੋ ਜੇ, ਆਪਾਂ ਬੀਜਣਾ ਹੀ ਆ।
ਹੂੰ
ਤਾਂ ਚਾਚਾ ਜੀ ਨੇ ਕੀ ਕਰਿਆ, ਉਧਰ ਰਤੀਆ ਜਿੰਨਾ ਹਰਿਆਣਾ ਏਰੀਆ ਸਾਰਾ ਹੀ ਸਰਸੇ ਦਾ, ਫਿਰ ਚਾਚਾ ਜੀ ਨੇ ਉਧਰ ਬੰਦੇ ਆਪਾਂ ਕਮੈਂਡ ਲੈ ਕੇ ਜਾਂਦੇ ਆ, ਬੇਲਰ ਲੈ ਕੇ ਜਾਂਦੇ ਆ ਜੀ, ਸਾਰੇ ਉਧਰ ਵਾਢੀ ਕਰਦੇ ਆ ਜੀ। ਤਾਂ ਫਿਰ ਉੱਥੇ ਬੰਦਿਆਂ ਨੂੰ ਆਖਿਆ ਜੀ, ਇੱਕ ਮੁੰਡੇ ਨੇ ਮੁੱਛਲ ਬੀਜ ਕੇ ਆਪਦਾ ਵਾਹਣ ਮਸ਼ੀਨ ਧੋ ਕੇ ਠੱਲਤੀ।
ਹੂੰ
ਛੋਟਾ ਜ਼ਿਮੀਂਦਾਰ ਸੀਗਾ ਜੀ, ਉਹਨੇ ਮੁੰਡਾ ਘੱਲਣਾ ਸੀਗਾ ਬਾਹਰ, ਤੇ ਉਹ ਸੰਦੇ ਕਰ ਰਿਹਾ ਸੀ ਸੇਲ ਜੀ।
ਹੂੰ ਹੂੰ
ਤਾਂ ਫਿਰ ਸਾਨੂੰ ਮਸ਼ੀਨ ਪੁਰਾਣੀ ਮਿਲੀ ਜੀ, ਤਾਂ ਫਿਰ ਵੀ ਅਸੀਂ ਪੁਰਾਣੀ ਲਿਆ ਕੇ ਬੀਜ ਕੇ ਜੀ ਬਹੁਤ ਸੰਤੁਸ਼ਟ ਬਹੁਤ ਖੁਸ਼ ਹਾਂ।
ਖੁਸ਼ ਹੈ। ਵੀ ਪੁਰਾਣੀ ਮਸ਼ੀਨ ਨਾਲ
ਬਾਈ ਜੀ,
ਸਾਡੀ ਜੀ ਪੰਜਾਹ ਕਿੱਲਿਆਂ ਦੀ ਲਵਾਈ
ਠੀਕ ਹੈ।
ਇਹ ਬਾਈ ਪੁਰਾਣੀ ਮਸ਼ੀਨ ਤੋਂ ਖੁਸ਼ ਹੈ।
ਬਹੁਤ ਬਚ ਗਈ
ਸਾਡੇ ਕੋਲ ਉਦੋਂ ਅਗਲਾ ਮਾਡਲ ਹੈ ਨੈਕਸਟ ਵੀ, ਮਤਲਬ ਜਿਹੜਾ
ਸਾਨੂੰ ਮਿਲੀ ਨਹੀਂ, ਅਸੀਂ ਫਿਰ ਵੀ ਭੱਜ ਨੱਸ ਬਹੁਤ ਕਰੀ ਮਸ਼ੀਨ ਵੇਖ ਕੇ ਜੀ।
ਇਹ ਤੋਂ ਪਹਿਲਾਂ ਆ ਰਿਹਾ। ਸਾਡਾ ਪਿੰਡ ਹਰੀਕੇ ਕਲਾਂ ਦੋਆਂ ਦਾ, ਤੇ ਅ, ਸਾਡੇ ਕੋਲ ਉਹ ਮਸ਼ੀਨ ਆ ਜੀ।
ਹੂੰ
ਇਹ ਵੇਖ ਲਓ, ਇਹ ਪੁਰਾਣੀ ਮਸ਼ੀਨ ਤੇ ਕਿੰਨਾ ਖੁਸ਼ ਹੈ ਤੇ ਅਸੀਂ ਉਹ ਤੇ ਪਹਿਲੀ ਮਸ਼ੀਨ
ਮੈਂ ਯਾਰ ਤੈਨੂੰ ਕੱਲ ਮੈਨੂੰ ਇੱਕ ਬੰਦਾ ਮਿਲਿਆ, ਉਹ ਮੈਨੂੰ ਕਹਿੰਦਾ ਵੀ ਜੇ ਇਹਨੂੰ ਕਹਿੰਦਾ, ਉਹ ਇਹਨੂੰ ਕਹੀ ਜਾਂਦਾ, ਉਹ ਗੱਲ ਰਿਕਾਰਡ ਨਾ ਹੋ ਸਕੀ, ਉਹ ਇਹਨੂੰ ਕਹਿੰਦਾ ਵੀ ਮੈਂ ਬਲੈਕ ਵੀ ਮਾਰਕੀਟ ਦੇ ਵਿੱਚੋਂ ਲੈਣ ਨੂੰ ਤੇ ਨਵੀਂ ਨਾਲੋਂ ਵੀ ਪੁਰਾਣੀ ਦੇ ਪੈਸੇ ਵੱਧ ਦੇਣ ਨੂੰ ਤਿਆਰ।
ਹਾਂਜੀ, ਤਿਆਰ ਸਹੀ ਹੈ, ਸਹੀ ਹੈ ਜੀ।
ਉਹਨੇ ਰਿਜ਼ਲਟ ਦੇਖਿਆ ਸੀ, ਉਹ ਹਰਿਆਣੇ ਵਾਲਾ ਹਨਾ ਬਾਈ, ਆ ਜਾਂਦਾ ਸੀ ਨਾ, ਕਹਿੰਦਾ ਮੈਂ ਬਲੈਕ ਲੈਣ ਨੂੰ ਤਿਆਰ ਆ।
ਬਾਈ ਜੀ ਸਾਡੇ ਪਿੰਡ ਬਾਈ ਸੁਖਜਿੰਦਰ ਮੇਰੇ ਨਾਲ ਬਹੁਤ ਘਰ ਗੁੱਸੇ ਹੋਏ। ਸਾਡਾ ਸੂਰੇ ਵਾਲੇ ਨਾਲ ਵੀ ਮੋਹ ਪਿਆਰ ਹੈਗਾ, ਜ਼ਮੀਨ ਸਾਡੀ ਸੂਰੇ ਨਾਲ, ਉਹ ਵੀ ਬਹੁਤ ਗੁੱਸੇ, ਯਾਰ ਸਾਨੂੰ ਬੀਜ ਲੈਂਦੇ। ਮੈਂ ਬਾਈ ਮੈਨੂੰ ਤੂੰ ਬੀਜ ਲੈਣ ਦਿਓ, ਫੇਰ ਦੇ ਦੂੰਗਾ ਤੁਹਾਨੂੰ।
ਉਹ ਜ਼ਮੀਨ ਬੀਜਦੀ ਹੈ ਜੀ ਪੰਜ ਤੋਂ ਛੇ ਕਿੱਲੇ,
ਬੀਜ ਦੀ ਛੇ ਸੱਤ ਕਿੱਲੇ
ਹੂੰ
ਜੇ ਤੁਸੀਂ ਟੌਰ ਨਾਲ ਬੀਜਣੀ ਹੈ ਸ਼ੌਂਕ ਨਾਲ,
ਟੌਰ ਨਾਲ, ਟੌਰ ਨਾਲ, ਸ਼ੌਂਕ ਨਾਲ,
ਹਾਂ
ਵਾਹਣ ਬੀਜਦੇ ਥੋੜਾ,
ਠੀਕ ਹੈ।
ਹੂੰ
ਪਰ ਬੀਜਣ ਵੇਲੇ ਜ਼ਿਮੀਦਾਰ ਕਾਹਲ ਨਾ ਕਰੇ ਬਸ,
ਕਾਹਲ ਨਾ ਕਰੇ।
ਇਹ ਪੁਆਇੰਟ ਹੈ
ਇਹ ਪੁਆਇੰਟ ਹੈ।
ਇਹ ਬਹੁਤ ਹੈ ਜੀ।
ਹਾਂਜੀ,
ਵੀ
ਕਾਹਲ ਤਾਂ ਦੋ ਦਿਨਾਂ ਦਾ
ਜਿਹੜਾ
ਭਜਾਉਣਾ ਨਹੀਂ
ਫਰਕ ਨਹੀਂ ਪੈਂਦਾ ਜੀ ਆਪਣੇ ਕੋਲੇ।
ਬੰਦਾ ਸਬਰ ਨਹੀਂ ਨਾ ਹੀ ਕਰ ਸਕਦਾ,
ਹਲ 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 ਵਾਲਾ ਬੰਦਾ ਨਾ ਲਵੇ।
ਹਲ ਨਾ ਲਾ।
ਛੇ
ਨਾ ਲਵੇ,
ਬਸ ਉਹ
ਮਹੀਨਿਆਂ ਦੇ
ਨਾ
ਨਾ ਲਵੇ।
ਗੱਲ ਆਈ, ਜਿਵੇਂ ਪਹਿਲਾਂ ਬਲਦਾ ਮਗਰ ਨਹੀਂ ਪਾ ਲੈਂਦੇ ਸੀਗੇ
ਉਹ ਨਾ ਲਵੇ।
ਹੂੰ
ਹਾਂਜੀ
ਮਸ਼ੀਨਾਂ, ਕੱਲਾ ਕੱਲਾ ਦਾਣਾ, ਉਹ ਕੰਮ ਹੈ।
ਉਹ ਕੱਲਾ ਕੱਲਾ ਦਾਣਾ ਸਿੱਟਣ ਵਾਲੀ ਗੱਲ
ਉਹ ਕੰਮ ਹੈ ਜੀ।
ਹਲ ਹਲ ਕਰਨ ਵਾਲਾ ਬੰਦਾ
ਜਿਹੜੇ ਬੰਦੇ ਕਾਹਲੀ ਹੈ ਉਹ
ਨਹੀਂ,
ਖਰੀਦੇ ਨਾ।
ਨਾ ਲਵੇ,
ਨਹੀਂ ਨਹੀਂ, ਉਹ ਬੀਜ ਨਹੀਂ ਸਕਦਾ ਜੀ।
ਅੱਜ ਜੀ ਅੱਜ ਹਰਲ ਹਰਲ ਵਾਲੇ ਆਪ ਵੇਖਦੇ ਆ ਜੀ,
ਉਹ ਬੀਜ ਨਹੀਂ ਸਕਦਾ ਜੀ।
ਹੂੰ ਹੂੰ
ਉਦੋਂ ਤਾਂ ਹਰਲ ਹਰਲ ਕਰਦੇ ਆ ਜੀ। ਅੱਜ ਝੋਨਾ ਖੜਾ ਜਦੋਂ ਵੇਖਦੇ ਆ, ਅੱਜ ਲਵਾਈ ਨੂੰ ਵੀ ਪਿੱਛੇ ਛੱਡਦਾ ਜੀ।
ਹੂੰ
ਇਹ
ਉਦੋਂ
ਅੱਜ ਅੱਜ ਦੇ ਦਿਨ ਪਤਾ ਲੱਗਦਾ ਹੈ।
ਇਹਨਾਂ ਦਾ ਰਵੀ ਜੀ ਦਾ ਪਰਿਵਾਰ ਹੀ ਹੈ ਜੀ,
ਅੱਜ ਦੇ ਦਿਨ ਪਤਾ ਲੱਗਦਾ
ਹੂੰ ਹੂੰ
ਉਹਨਾਂ ਦਾ ਆਪਣੇ ਨਾਲ ਹੀ ਖੇਤ ਆਪਣਾ।
ਦੂਜੇ
ਹੂੰ
ਕਾਫੀ ਝੋਨਾ ਉਹਨਾਂ ਨੇ ਬਿਜਾਈ ਕਰੀ ਹੈ, ਕਿਉਂਕਿ ਇਹਨਾਂ ਦੇ ਪਰਿਵਾਰ ਚੋਂ ਆ, ਫਿਰ ਉਵੇਂ ਪੁਰਾਤਨ ਕਰਦੇ ਆਉਂਦੇ ਆ।
ਹੂੰ ਹੂੰ
ਉਹ ਸਾਰਾ ਸਾਡਾ ਝੋਨਾ ਇੱਕ ਆਪਣਾ ਉਹ ਮੋਟਰ ਇੱਕ ਉਹ ਮੋਟਰ ਤੋਂ ਟੱਕ ਜਾਂਦਾ ਹੈਗਾ, ਉਹ ਕੋਠੇ ਤੱਕ ਚਲਾ ਜਾਂਦਾ ਲੰਮਾ, ਉਹ ਸਾਰਾ ਉਹ ਵੀ ਬੀਜਿਆ ਹੀ ਹੈ।
ਜੀ ਹੂੰ ਹੂੰ
ਉਹ ਜਦੋਂ ਪਈ ਨਾਲ ਨਾਲ ਜਾਂਦੀ, ਜਦੋਂ ਵੇਂਹਦੇ ਆ ਨਾ, ਤੋ ਇਹ ਗੱਲ ਕਹਿੰਦੇ ਆ ਵੀ ਵਾਕਿਆ ਹੀ ਯਾਰ ਕੁਛ ਲਿਆਂਦਾ, ਵੀ ਕੁਛ ਬੰਦਿਆਂ ਨੇ ਲਿਆਂਦਾ ਹੈ, ਵੀ ਚੁਣ ਕੇ ਲਿਆਂਦਾ ਹੈ।
ਹੂੰ ਕੀ ਬਾਤ ਹੈ।
ਪਹਿਲਾਂ ਸਾਨੂੰ ਕੁਛ ਝੇਡਾਂ ਵੀ ਕਰਦੇ ਸੀ ਤੁਸੀਂ ਬੀਜਦੇ,
ਫਸਟ ਟਾਈਮ ਤੇ
ਹੂੰ
ਝੀਡਾ ਤਾਂ ਬਹੁਤ ਕਰਨ ਵਾਲੇ ਹੁੰਦੇ ਆ।
ਕੁਛ ਝੇਡਾਂ ਵੀ ਹੁੰਦੀਆਂ ਸੀ ਵੀ ਯਾਰ ਇਹਦੇ ਵੱਡਾ ਗੇਅਰ ਹੈ ਨਹੀਂ ਟਰੈਕਟਰ ਦੇ।
ਕਿ ਪਿੰਡ ਚੋਂ ਪਹਿਲੀ ਮਸ਼ੀਨ ਲੈਂਦੀ
ਹੂੰ
ਹਾਂਜੀ ਹਾਂਜੀ
ਪਰ ਕੀ ਹੈ ਸੀ ਸਾਡਾ ਕੀ ਸੀਗਾ ਵੀ ਯਾਰ ਅਸੀਂ ਲਿਆਂਦੀ ਆਪਦੇ ਬੀਜਣ ਵਾਸਤੇ ਸੀ, ਵੀ ਆਪਾਂ ਆਪਦਾ ਹੀ ਖੇਤ ਬੀਜਣਾ, ਪਰ ਅਸੀਂ ਉਹ ਮਨਾ ਨਹੀਂ ਕਰਿਆ ਕਿਸੇ ਨੂੰ।
ਹੂੰ ਹੂੰ ਹੂੰ
ਚਲੋ ਯਾਰ
ਯਾਰ ਜੇ ਕਿਸੇ ਦਾ ਕੋਈ ਭਲਾ ਹੁੰਦਾ ਆਪਣੇ ਬੀਜਣ ਨਾਲ, ਚਲੋ ਗਾਂਹ ਦੇਖੋ ਵਧਣਾ ਇਹਨਾਂ ਦਾ, ਉਹਦੇ ਨਾਲ
ਹੂੰ
ਹਾਂ, ਵਧਣਾ ਇਹਨਾਂ ਦਾ।
ਇਹਨਾਂ ਦਾ ਫਾਇਦਾ ਹੋਣਾ, ਮਤਲਬ
ਹਾਂਜੀ ਹਾਂਜੀ।
ਹੂੰ
ਮੈਨੂਫੈਕਚਰ ਦਾ ਫਾਇਦਾ ਹੋਣਾ।
ਹੂੰ
ਪਰ ਸਾਡੀ ਕੋਸ਼ਿਸ਼ ਵੀ ਯਾਰ ਵਧੀਆ ਚੀਜ਼ ਹੈ ਤੇ ਇਹ ਸ਼ੇਅਰ ਹੋਣੀ ਚਾਹੀਦੀ ਆ। ਤੇ ਅਸੀਂ ਕਿਸੇ ਤੋਂ ਕਿਰਾਇਆ ਵੀ ਮੈਨੂੰ ਲੱਗਦਾ ਵੀ ਨਹੀਂ ਲਿਆ ਹੋਣਾ ਸ਼ਾਇਦ,
ਹੂੰ
ਅਜੇ ਤੱਕ ਨਹੀਂ ਲਿਆ ਜੀ।
ਹੂੰ
ਵੀ ਕਿਸੇ ਤੋਂ ਕਿਰਾਇਆ ਵੀ ਨਹੀਂ ਲਿਆ ਵੀ ਯਾਰ ਚਲੋ।
ਬਜਾਈ ਟਰੈਲ ਦਿੱਤੀ ਹੈ ਜੀ, ਪਰ ਅਜੇ ਤੱਕ ਨਹੀਂ।
ਦੇਖੋ ਜੀ, ਜੇ ਖੇਤੀ ਦੇ ਵਿੱਚ ਆਪਾਂ ਕੋਈ ਨਵੀਂ ਇਨਵੈਂਸ਼ਨ ਕਰਦੇ ਆ ਨਾ ਜੀ,
ਚਲੋ ਉਸਕੇ ਵੀ
ਹੂੰ
ਉਹਨੂੰ ਟਾਈਮ ਜ਼ਰੂਰ ਲੱਗਦਾ, ਪਰ ਉਹ ਇੰਨੀ ਲੈਵਲ ਤੇ ਜਾ ਕੇ ਸਕਸੈਸਫੁਲ ਹੁੰਦੀ ਆ, ਉਹਦੇ ਵਾਸਤੇ ਬਾਈ ਜੀ ਬਹੁਤ ਵਧਾਈ ਦੇ ਪਾਤਰ ਨੇ।
ਲੱਗਦਾ
ਹੂੰ
ਹਾਂਜੀ
ਹਾਂਜੀ ਹਾਂਜੀ।
ਜਿਹੜੇ ਬੰਦੇ ਨੇ ਪਹਿਲੀ ਪਹਿਲੀ ਵਾਰੀ ਬਿਜਾਈ ਕੀਤੀ, ਉਹ ਬੰਦੇ ਸੈਟੀਸਫਾਈ ਹੈ ਜੀ। ਸਭ ਤੋਂ ਵੱਡੀ ਗੱਲ ਇਹ ਹੈ।
ਬਸ
ਨਹੀਂ, ਮੈਂ ਬੰਦੇ ਸਾਡੇ ਪਿੰਡ ਦੇ ਵਿੱਚ ਵੀਹ ਪਰਸੈਂਟ ਬੰਦੇ ਬਾਈ ਜੀ ਝੋਨਾ ਬੀਜਦੇ ਆ, ਬੜਾ ਸੋਹਣਾ ਝੋਨਾ ਉਗਰਦਾ, ਨਦੀਨ ਕਹਿ ਲਓ, ਚਲੋ ਪ੍ਰੋਬਲਮ ਹੈਗੀ ਨਦੀਨਾਂ ਦੀ ਤਾਂ ਉਹ ਜਿੰਨੀ ਕੁ ਉਹਨਾਂ 'ਚ, ਪਰ ਉਹ ਬੰਦੇ ਦਿਲ ਛੱਡ ਕੇ ਦਿਲ ਛੱਡ ਕੇ ਉਹ ਝੋਨੇ ਨੂੰ ਵਾਹ ਦਿੰਦੇ।
ਹੂੰ ਬਿਲਕੁਲ, ਪਰ ਉਹ ਪਹਿਲਾਂ ਹੀ ਜਦੋਂ ਨੀਤੀ ਉਹਨਾਂ ਦੀ ਵਾਹੁਣ ਦੀ ਹੁੰਦੀ ਹੈ।
ਡਰ ਜਾਂਦਾ
ਮੈਂ ਬਹੁਤ ਬੰਦੇ ਦੇਖੇ
ਅਸੀਂ ਵੀ ਐਂ ਕੀਤਾ, ਅਸੀਂ ਵੀ ਐਂ ਕੀਤਾ,
ਇਹ ਨਾ
ਅੱਛਾ, ਇੱਕ
ਵੀਹ ਵੀਹ ਕਿੱਲੇ ਜ਼ਮੀਨ ਮੈਂ ਬੰਦੇ ਵਾਹੁੰਦੇ ਦੇਖੇ ਜੀ।
ਬਾਈ ਜੀ ਕੋਲੇ ਨਾ ਜੀ,
ਅਸੀਂ ਵੀ ਐਂ ਕੀਤਾ।
ਆ ਅਸੀਂ ਖੇਤ ਨੂੰ ਜੀ ਦੋ ਵਾਰੀ ਟਰੈਕਟਰ ਆ ਕੇ ਹਲ ਪਾਏ ਹੁੰਦੇ, ਟਰੈਕਟਰ ਮਗਰ ਇੱਥੇ ਆ ਕੇ ਰੁਕ ਜਾਂਦਾ ਸੀਗਾ। ਦੋ ਵਾਰੀ ਚਾਚਾ ਜੀ ਵਾਹੁਣ ਨੂੰ ਤਿਆਰ ਸੀ,
ਵਾਹੁਣ ਵਾਸਤੇ ਆਏ ਸੀ ਤੇ ਮੁੜ ਕੇ ਲੈ ਗਿਆ ਝੋਨਾ
ਹਾਂਜੀ,
ਚਾਚਾ ਜੀ ਨੇ ਨਹੀਂ ਵਾਹੁਣਾ।
ਸਾਹਮਣੇ ਖੜਾ। ਮੈਂ ਕਿਹਾ ਨਹੀਂ ਵਾਹੁਣਾ ਮੈਂ।
ਜਦੋਂ ਆਪਾਂ ਪੰਜਾਹ ਏਕੜ ਬੀਜੇ, ਤਿੰਨ ਏਕੜ ਨਾਲ ਕੀ ਹੁੰਦਾ ਆਪਾਂ ਨੂੰ?
ਇਹ ਨਾ ਬਾਈ ਜੀ ਕੋਲੇ, ਬਾਈ ਜੀ ਸੀਗਾ ਦਸ ਕਿੱਲੇ ਵਾਣ, ਇਹਨੇ ਬੀਜਿਆ ਮਸ਼ੀਨਾਂ।
ਕੀ ਹੁੰਦਾ, ਕੁਛ ਨਹੀਂ ਹੁੰਦਾ। ਅੱਜ ਦੇਖੋ ਜੀ ਪੰਦਰਾਂ ਸੌ ਨੂੰ ਅਠਾਰਾਂ ਸੌ ਨੂੰ।
ਇਹ ਮੈਨੂੰ ਕਰਦਾ, ਮੈਨੂੰ ਹਰ ਰੋਜ਼ ਸਵੇਰੇ ਫੋਨ ਲਾ ਦੇ, ਬਾਈ ਨਹੀਂ ਉਗਰਾ ਸਾਡੀ ਆਪਦੀ, ਜਿਵੇਂ ਕਹਿ ਦਿੰਦੇ ਇੱਕ ਦੂਜੇ ਨੂੰ ਜੱਟਾ ਯਾਰ ਉਗਰਿਆ ਨਹੀਂ, ਸਾਡੀ ਆਦਤ ਹੀ ਜੱਟਾ ਯਾਰ ਉਗਰਿਆ ਨਹੀਂ ਆ ਕੇ ਵੇਖ।
ਹਾਂਜੀ ਨਹੀਂ ਨਹੀਂ ਗੱਲ
ਇਹ ਮੈਨੂੰ ਕਹੇ ਯਾਰ ਵਾਹੁਣਾ, ਮੈਂ ਤਾਂ ਮੈਂ ਨਹੀਂ ਵਾਹੁਣਾ ਯਾਰ ਉਗਰੂਗਾ। ਅਸੀਂ ਬਹੁਤ ਜ਼ੋਰ ਲਾਇਆ, ਸਾਨੂੰ ਬਹੁਤ ਬੰਦਿਆਂ ਨੇ ਆਖਿਆ ਯਾਰ ਵਾਹ ਦਿਓ ਵਾਹ ਦਿਓ। ਜਦੋਂ ਹੋ ਗਏ ਪੰਦਰਾਂ ਦਿਨ, ਇਹ ਕਹਿੰਦਾ ਯਾਰ ਵਾਕਈ ਦਿਸਦਾ ਝੋਨਾ ਖੜਾ,
ਹੂੰ
ਫੇਰ ਚਾਅ ਚੜ੍ਹਦਾ ਜੀ ਖੇਤ ਜਾ ਕੇ, ਸਿੱਧੀ ਜੀ ਗੱਲ ਆ।
ਦਿਲ ਚਾਅ ਚੜਦਾ
ਕਿਉਂਕਿ ਬਾਰਿਸ਼ ਹੋ ਗਈ,
ਇੱਕ ਇੱਕ ਜੀ
ਹੂੰ
ਪਹਿਲਾਂ ਪਾਣੀ ਲੱਗੇ, ਬਾਰਿਸ਼ ਹੋ ਗਈ।
ਹੋਰ ਹੈ, ਇਹਦੇ 'ਚ ਕੋਈ ਵੀ ਨਦੀਨ ਵਾਲੀ ਅਸੀਂ ਸਪਰੇਅ ਨਹੀਂ ਕਰੀ।
ਹਾਂ ਅੱਛਾ, ਤੁਸੀਂ ਕਰੋਗੇ ਨਹੀਂ?
ਨਾ ਨਾ, ਜਿਹੜੀ ਉਹ ਕੀ ਤੁਸੀਂ ਕਹਿੰਦੇ ਸੀ ਉਹ ਪੈਡਾ ਮੈਥਲੀ
ਨਹੀਂ, ਇਹ 'ਚ ਨਹੀਂ।
ਪੈਡੀ
ਪੈੜਾ ਜੀ ਮਿਸਤਰੀ।
ਕਿਹੜੀ ਹੈ, ਨਾ ਤਾਂ ਉਹ ਕਰੀ ਹੈ ਤੇ ਨਾ ਹੀ ਇਹਦੇ ਚ ਕੋਈ ਨੋਮਨੀ ਗੋਲਡ ਕਰੀ ਹੈ।
ਮੈਥਲ ਨਹੀਂ, ਉਹਦੀ ਲੋ ਨਹੀਂ ਕੀਤੀ।
ਠੀਕ ਹੈ ਜੀ। ਨਹੀਂ, ਮੈਂ ਵੀ ਨਹੀਂ ਕੀਤੀ ਜੀ, ਮੈਂ।
ਹਾਂਜੀ, ਝੋਨਾ ਇਹ ਬੰਦ ਨਹੀਂ ਕਰੀ ਜੀ।
ਕੋਈ ਨਹੀਂ ਇਹਦੇ ਚ ਨਦੀਨ ਵਾਲੀ, ਸਿਰਫ ਇੱਕ ਦਿਨ ਹੀ ਬੰਦਿਆਂ ਨੇ ਮੰਨ ਲਓ ਵੀ ਇਹਦੇ ਚੋਂ ਫਿਰ ਕੇ
ਹਾਂ,
ਇਹ ਰੌਣੀ ਕਰਕੇ ਜਿਹੜੇ ਆਪਾਂ ਬੀਜਦੇ ਨਾ ਜੀ, ਜੋ
ਕੱਢ।
ਉਹ ਕੱਖ ਬਣ।
ਤਰਬੱਤਰ ਬੀਜਣੀ ਆਪਾਂ ਰੌਣੀ ਤਾਂ ਕਰਨੀ ਪੈਣੀ ਹੈ, ਉਹਦੇ ਵਿੱਚ ਨਦੀਨ ਪਹਿਲਾਂ ਹੀ ਜਰਮੀਨੇਟ ਹੋ ਜਾਂਦੇ।
ਨਹੀਂ, ਜਿਹੜੇ ਖੇਤ ਜ਼ਿਆਦਾ ਸਾਫ਼ ਆਣਾ ਹੀ ਉੱਥੇ ਸਮੱਸਿਆ ਨਹੀਂ ਆਉਂਦੀ। ਜਿੱਥੇ ਇਹ ਆ ਵੀ ਮੈਂ ਪਿਛਲੇ ਸਾਲਾਂ 'ਚ ਕਾਫੀ ਸਾਲ ਬੀਜਦਾ ਰਿਹਾ ਲਗਾਤਾਰ, ਮੇਰੇ ਖੇਤ 'ਚ ਵੀਡ ਬੈਂਕ ਬਹੁਤ ਜ਼ਿਆਦਾ ਹੋ ਗਿਆ, ਵੀਡ
ਝੋਨੇ ਵਾਲੀ ਪੈਲੀ ਜਾਂਦੇ ਨੇ।
ਹਾਂ।
ਇੰਨਾ ਜ਼ਿਆਦਾ ਹੋ ਗਿਆ ਕਿ ਉਹ ਜਿਹੜੇ ਉਹ ਜਿਹੜੇ ਵੀਡ ਸੀਗੇ ਉਹਨਾਂ 'ਚ ਰਸਿਸਟੈਂਸ ਬਣ ਗਈ।
ਹੂੰ
ਉਹ ਦੂਜੇ ਦੇ ਖੇਤ 'ਚ ਤਾਂ ਉਹੀ ਸੌ ਗ੍ਰਾਮ ਦਵਾਈ ਕੰਮ ਕਰਦੇ, ਮੇਰੇ ਖੇਤ ਦੇ ਨਦੀਨਾਂ 'ਤੇ ਉਹ ਦੋ ਸੌ ਗ੍ਰਾਮ ਪਾ ਕੇ ਦੋ ਵਾਰੀ ਕੀਤੀ ਵੀ ਕੰਮ ਕਰਨੋਂ ਹਟ ਗਈ।
ਹੂੰ
ਫਿਰ ਮੈਨੂੰ ਮੈਨੂਅਲੀ ਕਢਾਉਣੇ ਪਏ, ਫਿਰ ਮੈਂ ਵੇਚਦੀ ਇੱਕ ਦੋ ਸਾਲ ਛੱਡ ਗਿਆ। ਹੁਣ ਮੈਂ ਰੋਟੇਸ਼ਨ ਬਣਾਈ ਹੈ ਵੀ ਜਿਹੜੇ ਖੇਤ 'ਚ ਇੱਕ ਦੋ ਸਾਲ ਬੀਜ ਲੈਣਾ, ਫਿਰ ਉਸ 'ਚ ਇੱਕ ਦੋ ਸਾਲ ਲਾ ਲੈਣਾ, ਇਸ ਤਰ੍ਹਾਂ ਦੀ ਰੋਟੇਸ਼ਨ ਬਣਾਈ ਹੋਈ ਹੈ।
ਹੂੰ ਹੂੰ ਬਹੁਤ ਬਾਈ ਮੇਰੇ ਹਿਸਾਬ ਨਾਲ ਲੰਬੀ ਹੋ ਗਈ ਡਿਸਕਸ਼ਨ ਤੇ, ਪਰ ਬਹੁਤ ਚੰਗਾ ਲੱਗਿਆ ਬਾਈ, ਤੁਹਾਡੇ ਤੋਂ ਤਜਰਬੇ ਮਿਲੇ ਹਨ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸੱਜਣੋ। ਜੇ ਕਿਸੇ ਨੂੰ ਵੀ ਬੀਬੀਸੀ ਐਗਰੋ ਵਾਲਿਆਂ ਦੀ ਮਸ਼ੀਨ ਚਾਹੀਦੀ ਤਾਂ ਹੇਠਲੇ ਪਾਸੇ ਨੰਬਰ ਚੱਲ ਰਿਹਾ। ਜਿਉਂਦੇ ਰਹੋ।